ਅੱਜ ਅਸੀਂ ਪੂਰੇ ਇਸ ਸਵਾਲਾਂ ਦੀ ਜਿਹੜੀ ਲੜੀ ਲੈ ਕੇ ਤੁਹਾਡੇ ਸਾਹਮਣੇ ਇਸੇ ਕਰਕੇ ਆਏ ਆ ਤਾਂ ਕਿ ਸੱਚ ਨੂੰ ਤੁਹਾਡੇ ਸਾਹਮਣੇ ਲਿਆਂਦਾ ਜਾਵੇ ਤੇ ਇਸ ਸਚਾਈ ਨੂੰ ਤੁਹਾਡੇ ਸਾਹਮਣੇ ਲਿਆ ਕੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕੀਤਾ ਜਾਵੇ ਕਿ ਕੌਣ ਸੱਚਾ ਤੇ ਕੌਣ ਝੂਠਾ ਆ ਚੰਦਨ ਦੇ ਵੱਲੋਂ ਔਰ ਵਿਜੇ ਮੈਨੂਅਲ ਵੱਲੋਂ ਤੁਹਾਡੇ ਤੇ ਵੀ ਇੱਕ ਬਲੇਮ ਲਾਇਆ ਗਿਆ ਹਾਂਜੀ ਉਹ ਕਹਿੰਦੇ ਤੁਹਾਡੇ ਤੇ ਕੇਸ ਚੱਲ ਰਹੇ ਆ ਅਵਤਾਰ ਜੀ ਤੇ ਜਿਹੜਾ ਪ੍ਰਧਾਨ ਜੀ ਆ ਮਿਨਿਸਟਰੀ ਦੇ ਉਹਨਾਂ ਤੇ ਸਾਨੂੰ ਦੱਸਦਾ ਕਰੇਮਲਾਲ ਆਪੇ ਕ੍ਰਿਮੀਨਲ ਬੰਦਿਆਂ ਨਾਲ ਘੁੰਮਦਾ ਮੈਨੂੰ ਤਾਂ ਲੱਗਦਾ ਇਹ ਨਸ਼ਿਆਂ ਦਾ ਸੌਦਾਗਰ ਆ ਨਸ਼ੇ ਵੇਚਦਾ ਵਾ ਔਰ ਕਈ ਐਸਾ ਜਿਹੇ ਲੋਕਾਂ ਦੇ ਜਿਹੜਾ ਵਾ ਨਾਲ ਇਹਨੇ ਫੋਟੋਆਂ ਪਾਈਆਂ ਵਾ ਹੜਾ ਆ ਰੋਕੀ ਬਾਦਸ਼ਾ ਉਹਦੇ ਨਾਲ ਇਹਨੇ ਫੋਟੋ ਪਾਈ ਆ ਔਰ ਉਹਦਾ ਪਿਛਲਾ ਜਿਹੜਾ ਰਿਕਾਰਡ ਵੇਖ ਲੋ ਰੋਕੀ ਬਾਦਸ਼ਾ ਦਾ ਕੀ ਆ ਤੇ ਸ਼ਰਧਾਲੂ ਆ ਹਾਂਜੀ ਉਹਨੂੰ WhatsApp ਦੇ ਉੱਪਰ ਇਹਨੇ ਉਹਦਾ ਨਾਮ ਪ੍ਰਸ਼ੋਤਮ ਕੁਮਾਰ ਹੂੰ ਉਹਦੇ ਬਾਰੇ ਬਹੁਤ ਜ਼ਿਆਦਾ ਇਹਨੇ ਮੈਸੇਜ ਪਾਏ ਆ ਗੰਦੇ ਗੰਦੇ ਵੱਡ ਬੋਲੇ ਆ ਉਹ ਨਹੀਂ ਗਦੇ ਕੇ ਬੱਚੇ ਦੇਖ ਲੈਣਗੇ ਕੌਣ ਜਾਏਗਾ ਜੇਲ੍ਹ ਤੇਰਾ باپ ਬਚਦਾ ਔਰ ਤੂੰ ਵੀ ਜੇਲ੍ਹ ਮੇਂ ਤੂੰ ਉਸ ਦਾ ਮੂਤ ਉਹੀ ਪਈਏ ਔਰ ਆਪਣੀ ਪਤਨੀ ਕੋ ਵੀ ਉਸੇ ਦਾ ਮੂਤ ਪਿਲਾਈਓ ਜੀ ਇਹ ਤਾਂ ਗੰਦੇ ਵਰਡ ਬੋਲੇ ਆ ਔਰ ਉਹ ਪ੍ਰੋਫਿਟ ਜਿਹਨੂੰ ਲੈ ਕਰ ਤਾ ਟਿੱਪਣੀ ਕੀਤੀ ਆ ਔਰ ਮੈਂ ਤੈਨੂੰ ਚੰਦਨ ਸਿੰਘ ਦੱਸਣਾ ਚਾਹਨਾ ਚੰਦਨ ਹੁਣ ਤੂੰ ਬਚ ਕੇ ਰਹੀਂ ਕਿਉਂਕਿ ਤੈਨੂੰ ਜੜਿਆ ਪੰਜਾਬ ਦੀਆਂ ਭੈੜਾ ਤੈਨੂੰ ਜੁੱਤੀਆਂ ਮਾਰਦਣਗੇ ਆ ਬਿਸ਼ਪ ਤੇਰਾ ਤੈਨੂੰ ਆਹ ਸਖਾਂਦਾ ਵਾ ਈਆਂ ਭੈੜਾ ਨੂੰ ਗੰਦੇ ਗਾਲ੍ਹਾਂ ਕੱਢੋ ਤੇਰੇ ਤੇ ਜਿਹੜੀ ਇਹ ਵੀ ਕਾਰਵਾਈ ਜਿਹੜੀ ਕਰਨੀ ਕਰਾਵਾਂਗੇ ਮੇਰਾ ਜੋ ਹੈ ਉਹ ਮਰਡਰ ਵੀ ਕਰਵਾ ਸਕਦਾ ਹੈ ਕੋ ਦੋਸਤੋ ਇਸ ਬਾਤ ਕੋ ਐਸਾ ਲੱਗਦਾ ਹੈ ਸੋਚ ਕਰਕੇ ਕਿ ਹਮ ਲੋਕ ਕਹਾਣੀਆਂ ਪਾਤੇ ਨੇ ਇਹ ਦੱਸਣਾ ਚਾਹੁੰਦਾ ਕਿ ਮੈਂ ਸੱਚਾ ਵਾਂ ਉਹ ਝੂਠੇ ਆ ਜੇ ਤੂੰ ਸੱਚਾ ਵਾਂ ਭਾਈ ਤੂੰ ਮੈਂ ਥਾਣੇ ਜਾ ਕੇ ਗੱਲ ਕਿਉਂ ਨਹੀਂ ਕਰਦਾ ਕਿਉਂ ਰੋਡ ਦੇ ਚਵੜੇ ਹੋ ਜਾ ਤੂੰ ਤੇ ਤੇਰਾ ਪਿਓ ਇਹ ਬੱਤੀ ਛੋਟੀ ਚੰਗਾਈਆਂ ਝੂਠੇ ਚਮਤਕਾਰ ਕਰਤਾ ਹੈ ਸੰਘ ਹੁਰਾਂ ਦੇ ਚਰਚ ਦੇ ਵਿੱਚ ਝੂਠੀਆਂ ਗਵਾਹੀਆਂ ਹੋ ਰਹੀਆਂ ਝੂਠਕੀਆਂ ਵਿਸ਼ਵਾਨੀਆਂ ਹੋ ਰਹੀਆਂ ਫਿਰ ਤੋ ਪ੍ਰਭੂ ਯਿਸੂ ਮਸੀਹ ਨੂੰ ਨਹੀਂ ਮੰਨਦਾ ਕਿ ਉਹ ਪ੍ਰਭੂ ਯਿਸੂ ਮਸੀਹ ਨੂੰ ਜਿਹੜਾ ਨਕਾਰਦਾ ਪਿਆ ਵਾ ਔਰ ਬਾਈਬਲ ਦੇ ਜਿਹੜੇ ਚਮਤਕਾਰ ਹੁੰਦੇ ਆ ਜੀ ਉਹ ਇਹ ਵਿਅਕਤੀ ਚੰਗਾਈ ਦੇ ਨਾਮ ਪਰ ਲੋਕੋ ਸੇ 50000 ਰੁਪਏ 1 ਲੱਖ ਰੁਪਏ 1.5 ਲੱਖ ਰੁਪਏ ਇਸ ਤਰੀਕੇ ਸੇ ਬਹੁਤ ਸਾਰੇ ਪੈਸੇ ਲੋਕੋ ਸੇ ਲੇਤਾ ਇਹ ਬਿਲਕੁਲ ਝੂਠ ਆ ਤੇ ਬਕਵਾਸ ਕਰ ਰਹਾ ਬੰਦਾ ਕਿਸੇ ਇਨਸਾਨ ਨੂੰ ਨਹੀਂ ਦਿੰਦੇ ਉਹ ਰੱਬ ਨੂੰ ਦਿੰਦੇ ਪਰਮਾਤਮਾ ਨੂੰ ਦਿੰਦੇ ਪਰਮੇਸ਼ਰ ਨੂੰ ਦਿੰਦੇ ਆ ਅਰੇ ਬੰਦਾ ਪਾਸਟੇ ਜੀ ਨੂੰ ਬਦਨਾਮ ਕਰ ਰਿਹਾ ਇਹ ਵਿਅਕਤੀ ਨਸ਼ੇ ਕਰਤਾ ਹੈ ਉਲਜਲੂ ਬਾਤੇ ਕਰਤਾ ਹੈ ਕੋਈ ਨਸ਼ਾ ਨਹੀਂ ਕਰਦੇ ਬਾਈਬਲ ਪਵਿੱਤਰ ਦੱਸਦੀ ਜੇ ਨਸ਼ੇ ਕਰਦੇ ਹੈ ਪ੍ਰੋਫੈਟ ਬਜਿੰਦਰ ਸਿੰਘ ਹੋਰ ਨਸ਼ੇ ਕਰਦੇ ਫਿਰ ਉਹਨੇ ਪ੍ਰਭੂ ਚ ਕਿਉਂ ਆਣਾ ਸੀ ਇਸ ਦੇ ਸਾਥ ਜਿੰਨੇ ਵੀ ਲੋਕ ਹੈ ਉਹਨਾਂ ਦੇ ਉੱਪਰ ਸਭ ਦੇ ਉੱਪਰ ਕੋਈ ਨਾ ਕੋਈ ਕ੍ਰਿਮੀਨਲ ਕੇਸ ਹੈ ਚੰਦਨ ਦੇ ਵੱਲੋਂ ਔਰ ਵਿਜੇ ਮੈਨੂਅਲ ਵੱਲੋਂ ਤੁਹਾਡੇ ਤੇ ਵੀ ਇੱਕ ਬਲੇਮ ਲਾਇਆ ਗਿਆ ਉਹ ਕਹਿੰਦੇ ਤੁਹਾਡੇ ਤੇ ਕੇਸ ਚੱਲ ਰਹੇ ਆ ਅਵਤਾਰ ਜੀ ਤੇ ਜਿਹੜਾ ਪ੍ਰਧਾਨ ਜੀ ਆ ਮਿਨਿਸਟਰੀ ਦੇ ਉਹਨਾਂ ਤੇ ਇਹਨਾਂ ਕ੍ਰਿਮੀਨਲ ਕੇਸ ਆ ਤੇ ਲੈ ਕੇ ਆ ਸਾਹਮਣੇ ਲਿਆ ਜੇ ਤੂੰ ਉਹਦਾ ਵੀਡੀਓ ਪਾਣਾ ਨਾ ਚੰਦਨ ਤੇ ਪਰ ਸਾਡਾ ਕੇਸ ਕੱਢ ਕੇ ਲੈ ਕੇ ਆ ਮੈਂ ਇੱਕ ਰਿਪੋਰਟਰ ਹਾਂ ਔਰ ਇਹ ਮੇਰਾ ਖੁਦ ਦਾ ਚੈਨਲ ਹੈ ਪੱਤਰਕਾਰ ਜਿਹੜਾ ਉਹ ਨਿਰਪੱਖ ਹੋ ਕੇ ਗੱਲ ਕਰਦਾ ਆ ਔਰ ਜੇ ਸਾਨੂੰ ਚਾਹੀਦਾ ਆ ਕਿ ਅਗਰ ਇਹ ਕੋਈ ਇਨਸਾਨ ਗਲਤੀਆ ਤੇ ਉਸ ਉਹਦੀ ਗਲਤੀ ਨੂੰ ਅਸੀਂ ਦਿਖਾਈਏ ਔਰ ਪੇਸ਼ ਕਰੀਏ ਸਬੂਤਾਂ ਦੇ ਨਾਲ ਕਿਸੇ ਦੇ ਉੱਤੇ ਸਿੱਧਾ ਐਕਸ਼ਨ ਲੈਣਾ ਸਿੱਧਾ ਕਿਸੇ ਨੂੰ ਟਾਰਗੇਟ ਕਰਕੇ ਕਹਿ ਦੇਣਾ ਕਿ ਇਹ ਇਨਸਾਨ ਕ੍ਰਾਈਮਨਲ ਆ ਤੇ ਕਈ ਜਵਾਨ ਲੜਕੀਆਂ ਇਨਕੇ ਯਹਾਂ ਸੇ ਗਾਇਬ ਹੋ ਚੁਕੀਆਂ ਹੈ ਜਾ ਕੇ ਨਾ ਕਿਤੇ ਜਾ ਕੇ ਪਹਿਲਾ ਜਾਂਚ ਕਰ ਲਾ ਕਾਕਾ ਤੱਚੀਆਂ ਬੋਲੀਆ ਨਹੀਂ ਖੇਡਦੀਆਂ ਪੱਕੇ ਸਬੂਤਾਂ ਦੇ ਨਾਲ ਆ ਤੇ ਹੁਣ ਕਾਰਵਾਈ ਤੋਂ ਬਚੀ ਇਹ ਵੀ ਤੇਰੇ ਤੇ ਜਿਹੜਾ ਕਾਰਵਾਈ ਹੋਵੇਗੀ ਕੇਂਦਰ ਸਰਕਾਰ ਤੋਂ ਔਰ ਪੰਜਾਬ ਸਰਕਾਰ ਤੋਂ ਇਹ ਇਹ ਦੀ ਜਾਂਚ ਕੀਤੀ ਜਾਏ ਔਰ ਇਹਨੂੰ ਜਲਦ ਤੋਂ ਜਲਦ ਬੜ ਕੇ ਜਿਹੜਾ ਪਰਚਾ ਦਰਜ ਹੋਇਆ ਵਾ ਇਹਨੂੰ ਜਿਹੜਾ ਜਲਦ ਤੋਂ ਜਲ ਪਕੜ ਕੇ ਇਹਨੂੰ ਜਿਹੜਾ ਜੇਲ੍ਹ ਚ ਪਾਇਆ ਜਾਏ ਤਾਂ ਕਿ ਪੰਜਾਬ ਦਾ ਮਾਹੌਲ ਖਰਾਬ ਨਾ ਹੋਵੇ ਸਾਰਿਆਂ ਨੂੰ ਜੈਮਸੀ ਦੀ ਮੈਂ ਨਵਜੋਦ ਗਿੱਲ ਸੋ ਦੋਸਤੋ ਅੱਜ ਗੱਲਬਾਤ ਕਰਨੀ ਚਾਹਾਂਗੇ ਸਾਡੇ ਵਿੱਚ ਇਸ ਸਮੇ ਮੌਜੂਦ ਨੇ 올 인디아 크리스천 ਸਮਾਜ ਮੋਰਚਾ ਦੇ ਬੜੇ ਹੀ ਸੀਨੀਅਰ ਆਗੂ ਜੋ ਪਿਛਲੇ ਤਕਰੀਬਨ 25-30 ਸਾਲ ਤੋਂ ਜੋ 크리스천 ਕੌਮ ਦੀ ਨੁਮਾਇੰਦਗੀ ਕਰ ਰਹੇ ਨੇ ਔਰ ਸਮਾਜ ਸੇਵਾ ਦੇ ਕੰਮਾਂ ਨੂੰ ਬਖੂਬੀ ਟੰਗ ਦੇ ਨਾਲ ਉਹਨਾਂ ਦੇ ਵੱਲੋਂ ਕੀਤਾ ਜਾ ਰਿਹਾ ਸਾਡੇ ਵਿੱਚ ਮੌਜੂਦ ਨੇ ਇਸ ਸਮੇਂ ਸ਼੍ਰੀ ਜਸਪਾਲ ਮਸੀ ਜੀ ਬਹੁਤ ਬਹੁਤ ਤੁਹਾਡਾ ਸਵਾਗਤ ਕਰਦੇ ਆਂ ਧੰਨਵਾਦ ਅਬਜੋਰ ਜੀ ਔਰ ਸਾਰਿਆਂ ਨੂੰ ਮੇਰੇ ਮਸੀਹ ਭਾਈਚਾਰੇ ਨੂੰ ਪੰਜਾਬ ਦੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਸਦੇ ਮਸੀਬ ਭਾਈਚਾਰ ਨੂੰ ਪਿਆਰ ਭਰੀ ਜੈ ਮਸੀਦੀ ਉਹ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਅੱਜ ਅਸੀਂ ਪੂਰੇ ਇਸ ਸਵਾਲਾਂ ਦੇ ਜਿਹੜੀ ਲੜੀ ਲੈ ਕੇ ਤੁਹਾਡੇ ਸਾਹਮਣੇ ਇਸੇ ਕਰਕੇ ਆਏ ਆ ਤਾਂ ਕਿ ਸੱਚ ਨੂੰ ਤੁਹਾਡੇ ਸਾਹਮਣੇ ਲਿਆਂਦਾ ਜਾਵੇ ਤੇ ਇਸ ਸਚਿਆਈ ਨੂੰ ਤੁਹਾਡੇ ਸਾਹਮਣੇ ਲਿਆ ਕੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕੀਤਾ ਜਾਵੇ ਕਿ ਕੌਣ ਸੱਚਾ ਤੇ ਕੌਣ ਝੂਠਾ ਆ ਚੰਦਰ ਨਾਮ ਦੇ ਵਿਅਕਤੀ ਨੂੰ ਲੈ ਕੇ ਆਏ ਦਿਨ ਬਹੁਤ ਸਾਰੀਆਂ ਵੀਡੀਓ ਪਾਈਆਂ ਜਾਂਦੀਆਂ ਨੇ ਜਿਹਦੇ ਵਿੱਚੋਂ ਇੱਕ ਵੀਡੀਓ ਦੇ ਉਹਦੇ ਦੁਆਰਾ ਇੱਕ ਹੋਰ ਵੀਡੀਓ ਪਾਈ ਗਈ ਜਿਹਦੇ ਵਿੱਚ ਉਹ ਕਹਿ ਰਿਹਾ ਕਿ ਪ੍ਰੋਫਿਟ ਬਜਿੰਦਰ ਸਿੰਘ ਮਿਨਿਸਟਰੀ ਦੇ ਵਿੱਚ ਜੋ ਝੂਠੀਆਂ ਚੰਗਿਆਈਆਂ ਉੱਥੇ ਕੀਤੀਆਂ ਜਾਂਦੀਆਂ ਪਖੰਡਵਾਦ ਕੀਤਾ ਜਾਂਦਾ ਕਿਵੇਂ ਦੇਖਦੇ ਹੋ ਇਸ ਗੱਲ ਨੂੰ ਜਿਹੜਾ ਚੰਦਨ ਆ ਇਹ ਪਹਿਲਾਂ ਨੂੰ ਦੇਖਣਾ ਚਾਹੀਦਾ ਕਿ ਉਹ ਪ੍ਰਭੂ ਯਿਸੂ ਮਸੀਹ ਨੂੰ ਫੋਲੋ ਕਰਦਾ ਵਾ ਕਿ ਉਹ دنیਵੀ ਬੰਦਾ ਵਾ ਅਗਰ ਉਹ ਕਹਿ ਰਿਹਾ ਵਾ ਕਿ ਪ੍ਰੋਫਿਟ ਬਜਿੰਦਰ ਸਿੰਘ ਹੋਰਾਂ ਦੇ ਚਰਚ ਦੇ ਵਿੱਚ ਝੂਠੀਆਂ ਗਵਾਈਆਂ ਹੋ ਰਹੀਆਂ ਝੂਠ ਗਿਆ ਵਿਸ਼ਵਾਨਿਆ ਹੋ ਰੀਆਂ ਫਿਰ ਤੋ ਪ੍ਰਭੂ ਯਿਸੂ ਮਸੀਹ ਨੂੰ ਨਹੀਂ ਮੰਨਦਾ ਫਿਰ ਤੋ ਕਿਸੇ ਹੋਰ ਨੂੰ ਮੰਨਦਾ ਵਾ ਜਾਂ ਕਿਸੇ ਹੋਰ ਦੀ ਭਗਤੀ ਕਰਦਾ ਹੋ ਠੀਕ ਹੈ ਨਾ ਤਦੇ ਉਹ ਜਿਹੜਾ ਇੱਥੇ ਆ ਕੇ ਉਹ ਪ੍ਰਭੂ ਯਿਸੂ ਮਸੀਹ ਨੂੰ ਜਿਹੜਾ ਨਕਾਰਦਾ ਪਿਆ ਵਾ ਔਰ ਬਾਈਬਲ ਦੇ ਜਿਹੜੇ ਚਮਤਕਾਰ ਹੁੰਦੇ ਆ ਜੀ ਉਹਨੂੰ ਵੀ ਕੰਡੈਮ ਕਰ ਰਿਆ ਜਦ ਕਿ ਪਵਿੱਤਰ ਬਾਈਬਲ ਦੱਸਦੀ ਆ ਕਿ ਪ੍ਰਭੂ ਯਿਸੂ ਮਸੀਹ ਨੇ ਆਪਣੇ ਸਮੇਂ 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 ਤੇ ਜਿਹੜੇ ਆ ਚਿੰਨ ਔਰ ਚਮਤਕਾਰ ਦਿਖਾਏ ਆ ਔਰ ਅੱਜ ਜਿਹੜਾ ਮਸੀਹ ਲੋਕਾਂ ਦਾ ਵਿਸ਼ਵਾਸ ਆ ਉਹ ਚੈਨ ਚਮਤਕਾਰਾਂ ਤੇ ਹੈ ਔਰ ਪ੍ਰਭੂ ਯਿਸੂ ਮਸੀਹ ਨੂੰ ਤਾਂ ਹੀ ਆਪਣਾ ਮੁਕਤੀਦਾਤਾ ਮੰਨਦੇ ਆ ਪਖੰਡਵਾ ਸੱਚਮੁੱਚ ਕੀ ਕਿਦਿਆ ਮੈਂ ਬਖਲਾ ਗਿਆ ਵਾ ਇੱਕ ਪਰਚਾ ਛੋਟਾ ਜਿਹਾ ਕੀ ਹੋ ਗਿਆ ਵਾ ਇਹਨਾਂ ਦੀ ਨੀਂਦ ਰਾਮ ਹੋ ਗਈ ਆ ਇਹਨਾਂ ਨੂੰ ਨੀਂਦ ਨਹੀਂ ਆ ਰਹੀ ਇਹਨੂੰ ਚੰਦਨ ਨੂੰ ਤੇ ਨਾਲ ਇਹਦੇ ਬਾਪ ਨੂੰ ਵਿਜੇ ਮਾਨ ਵੱਲੋਂ ਜਿੱਦਾਂ ਮੈਂ ਪਹਿਲਾਂ ਵੀ ਦੱਸਿਆ ਜਿੱਦਾਂ ਇਹਨੂੰ ਚਲਾਉਂਦਾ ਔਰ ਰਿਮੋਟ ਚਲਾਉਂਦਾ ਉਹਦਾ ਇਹ ਚਲਦਾ ਵਾ ਇਹ ਬੋਲੀ ਜਾ ਰਿਹਾ ਵਾ ਇਹ ਆਪਣੇ ਆਪ ਨੂੰ ਕਹਿ ਰਿਹਾ ਮੈਂ ਇੱਕ ਪੱਤਰਕਾਰ ਆ ਜੇ ਪੱਤਰਕਾਰ ਆ ਤਾਂ ਨਿਰਪੱਖਤਾ ਦੀ ਪੱਤਰਕਾਰਤਾ ਕਰੇ ਹਣਾ ਇਹ ਕੀ ਕਰ ਰਿਹਾ ਵਾ ਇਹ ਵਾਹਿਦ ਇਕੱਲਾ ਪ੍ਰੋਫਿਟ ਬਜਿੰਦਰ ਸਿੰਘ ਹਰਾ ਦੇ ਖਿਲਾਫ ਬੋਲ ਰਿਹਾ ਇਹਦਾ ਇੱਕੋ ਤੇ ਇੱਕੋ ਝੰਡਾ ਵਾ ਪ੍ਰੋਫਿਟ ਬਜਿੰਦਰ ਸਿੰਘ ਮਿਨਿਸਟਰੀ ਨੂੰ ਬਦਨਾਮ ਕਰਦਾ ਪ੍ਰੋਫਿਟ ਬਜਿੰਦਰ ਸਿੰਘ ਦੀ ਹਰਾ ਦੀ ਸ਼ਾਨ ਦੇ ਖਿਲਾਫ ਬੋਲਦਾ ਤੇ ਉਹਨਾਂ ਨੂੰ ਵਾਹਿਗ ਬਦਨਾਮ ਕਰਕੇ ਪੂਰੀ ਦੁਨੀਆ 'ਚ ਉਹਨਾਂ ਦੇ ਨਾਮ ਤੇ ਆਪਣੇ ਚੈਨਲ ਦੇ ਵਿਊਜ਼ ਬਣਾ ਕੇ ਤੇ ਲੋਕਾਂ ਨੂੰ ਭਰਮ ਭਲੇਖੇ 'ਚ ਪਾ ਕੇ ਝੂਠੀਆਂ ਕਥਾ ਕਹਾਣੀਆਂ ਬਣਾ ਕੇ ਜਿਹੜਾ ਵਾ ਉਹ ਇਹ ਬੰਦਾ ਜਿਹੜਾ ਆਪਣੇ ਆਪ ਨੂੰ ਫੇਮਸ ਕਰਦਾ ਚਾਹੁੰਦਾ ਵਾ ਪ੍ਰੋਫਿਟ ਜੀ ਦਾ ਨਾਮ ਲੈ ਕੇ ਇੱਕ ਛੋਟੇ ਜਿਹੇ ਐਫ ਆਈ ਆਰ ਹੋਈ ਆ ਉਹਦੇ ਵਿੱਚ ਵੀ ਜਿਹੜਾ ਇਹ ਆ ਬਖਲਾ ਗਿਆ ਤਦ ਇਹਦੀ ਬਖਲਾਖੜ ਸਾਹਮਣੇ ਆ ਰਹੀ ਆ ਤੁਹਾਨੂੰ ਲੱਗਦਾ ਕਿ ਉਹ ਡਰ ਗਿਆ ਇਸ ਚੀਜ਼ ਨੂੰ ਲੈ ਕੇ ਬਿਲਕੁਲ ਬਹੁਤ ਡਰਿਆ ਪਿਆ ਵਾ ਡਰਿਆ ਪਿਆ ਕਿਉਂਕਿ ਇਹਨੇ ਗਲਤੀਆਂ ਕੀਤੀਆਂ ਹਾਂਜੀ ਗਲਤੀਆਂ ਕੀਤੀਆਂ ਗਲਤ ਵੀਡੀਓ ਪਾਈਆਂ ਸੋਸ਼ਲ ਮੀਡੀਆ ਤੇ ਨੇ ਲੋਕਾਂ 'ਚ ਗਲਤ ਜਿਹੜਾ ਮੈਸੇਜ ਦਿੱਤਾ ਵਾ ਔਰ ਪੰਜਾਬ ਦੇ ਵਿੱਚ ਨੇ ਪੂਰੀ ਸ਼ਾਂਤੀ ਭੰਗ ਕਰਨ ਦੀ ਪੰਜਾਬ ਤੇ ਦੇਸ਼ ਦੀ ਸ਼ਾਂਤੀ ਭੰਗ ਕਰਨ ਦਾ ਇਹ ਸਬੰਦੇ ਨੇ ਪੂਰਾ ਪ੍ਰਬੰਧ ਕੀਤਾ ਵਾ ਆਪਣੀਆਂ ਵੀਡੀਓ ਪਾ ਪਾ ਕੇ ਗਲਤ ਮਲਤ ਬੋਲ ਬੋਲ ਕੇ ਤੁਹਾਨੂੰ ਪਤਾ ਪ੍ਰੋਫਿਟ ਜਿੱਤੇ ਜਿਹੜੇ ਆ ਉਹ ਪੰਜਾਬ ਦੇ ਵਿੱਚ ਲੱਖਾਂ ਹੀ ਉਹਨਾਂ ਦੇ ਸਰਧਾਲੂ ਆ ਜਿੱਦਾਂ ਵੀਡੀਓ ਪਾਉਂਦਾ ਪਾ ਰਿਆ ਸੀ ਮੈਨੂੰ ਤੇ ਲੱਗਦਾ ਕਿ ਇਹਦੇ ਵਿੱਚ ਪਿੱਛੇ ਬਹੁਤ ਵੱਡੀ ਸਾਜ਼ਿਸ਼ ਆ ਇਹ ਜਿੰਨਾ ਲੋਕਾਂ ਦੇ ਪਿੱਛੇ ਲੱਗੇ ਕਰ ਰਿਹਾ ਵਾ ਇਹਦੀ ਜਾਂਚ ਹੋਣੀ ਚਾਹੀਦੀ ਆ ਉਹਦੇ ਵੱਲੋਂ ਇੱਕ ਹੋਰ આરોਪ ਲਗਾਇਆ ਗਿਆ ਕਹਿੰਦੇ ਕੀ ਪ੍ਰਾਰਥਨਾ ਕਰਵਾਉਣ ਦੇ ਬਦਲੇ ਦੇ ਵਿੱਚ ਪ੍ਰੋਫੈਟ ਜੀ 50 ਹਜ਼ਾਰ 1 ਲੱਖ ਰੁਪਿਆ 1.5 ਲੱਖ ਰੁਪਏ ਜਿਹੜੇ ਆ ਉਹ ਲੋਕਾਂ ਦੇ ਕੋਲੋਂ ਵਸੂਲ ਕਰਦੇ ਆ ਕਿ ਹੁੰਦਾ ਕੋਈ ਪਾਸਾ ਜੀ ਲੈਂਦੇ ਆ ਜੀ ਹੈ ਇਹ ਬਿਲਕੁਲ ਝੂਠ ਆ ਤੇ ਬਕਵਾਸ ਕਰ ਰਿਹਾ ਬੰਦਾ ਕਿ ਲੱਖ ਲੱਖ ਰੁਪਿਆ 1.5 ਲੱਖ ਰੁਪਏ ਜਿਹੜਾ ਪ੍ਰਾਰਥਨਾ ਦਾ ਲਿੱਤਾ ਜਾ ਰਿਹਾ ਇਹ ਤਾਂ ਤਾਂ ਕੁਛ ਨਹੀਂ ਆ ਲੋਕੀ ਆਂਦੇ ਆ ਜਿਹਨੂੰ ਪ੍ਰਭੂ ਯਸ਼ਮੋਸੀ ਜੀ ਸਿਫਾ ਦਿੰਦੇ ਆ ਚੰਗਾ ਕਰਦੇ ਆ ਉਹ ਆਪਣੀ ਮਰਜ਼ੀ ਦੇ ਨਾਲ ਉਹ ਚਰਚ ਦੇ ਵਿੱਚ ਲੰਗਰ ਲਈ ਜਾਂ ਚਰਚ ਦੀ ਉਸਾਰੀ ਦੇ ਲਈ ਦਾਨ ਦਕਸ਼ਨਾ ਜਿਹੜਾ ਆਪਣਾ ਦੇਖ ਜਾਂਦੇ ਆ ਇਹ ਰੱਬ ਦੇ ਕੰਮ ਨੂੰ ਵੀ ਉਹਦੇ ਪੈਸੇ ਨੂੰ ਵੀ ਜਿਹੜਾ ਵਾ ਇਹ ਲੁੱਟ ਖਸੁੱਟ ਕਹਿ ਰਿਆ ਇਹ ਇਸ ਟਾਈਮ ਜਿਹੜਾ ਪੂਰਾ ਵਾ ਮੈਨੂੰ ਤਾਂ ਲੱਗਦਾ ਵਾ ਸ਼ੈਤਾਨ ਨੇ ਉਹਦੀ ਬੁੱਧੀ ਪ੍ਰਸਤ ਕਰ ਦਿੱਤੀ ਆ ਜਿਹੜੇ ਚਰਚ ਦੇ ਵਿੱਚ ਪੈਸੇ ਦਿੱਤੇ ਜਾਂਦੇ ਆ ਉਹ ਪਵਿੱਤਰ ਬਾਈਬਲ ਉਹਦੇ ਬਾਰੇ ਬਿਆਨ ਕਰਦੀ ਹੈ ਕਿ ਚਰਚ ਦੇ ਵਿੱਚ ਜਿਹੜੇ ਲੋਕਾਂ ਦੁਆਰਾ ਕੋਈ ਚੰਦਾ ਜਿਹੜੀ ਦਾਨ ਦਕਸ਼ਨਾ ਦਿੱਤੀ ਜਾਂਦੀ ਹੈ ਕੋ ਲਿਖਿਆ ਜੀ ਦਸਵੰਦ ਦੇ ਬਾਰੇ ਲਿਖਿਆ ਵਾ ਭੇਟਾ ਦੇ ਬਾਰੇ ਲਿਖਿਆ ਵਾ ਅੱਛਾ ਜਦ ਅਸੀਂ ਪਵਿੱਤਰ ਬਾਈਬਲ ਦੀ ਮਲਾਕੀ ਦੀ ਕਿਤਾਬ ਜੇ ਪੜਦੇ ਉਹਦੀ ਜੀ ਹਣਾ ਜ਼ਰੂਰ ਤੇ ਲਿਖਿਆ ਵਾ ਮਲਾਕੀ ਦੇ ਵਿੱਚ ਕਿ ਆਪ ਜਿਹੜੇ ਆਪਣੇ ਦਸਵੰਦ ਮੇਰੇ ਜਿਹੜੇ ਮੋਦੀਖਾਨੇ ਦੇ ਵਿੱਚ ਲੈ ਕੇ ਆਓ ਠੀਕ ਹਾਂਜੀ ਜੀ ਤੇ ਉਹ ਪਵਿੱਤਰ ਬਾਈਬਲ ਦੱਸਦੀ ਆ ਤਾਂ ਲੋਕੀ ਆਪਣਾ ਦਸਵੰਦ ਦਿੰਦੇ ਆ ਉਦਾਂ ਦਸ਼ਨਾ ਵੀ ਦਿੰਦੇ ਆ ਫਿਰ ਤਕਲੀਫ ਹੋ ਰਹੀ ਆ ਇਹ ਚੰਦਾਂ ਨੇ ਫਿਰ ਇਸ ਗੱਲ ਨੂੰ ਕਿਉਂ ਮਤਲਬ ਇਹ ਗੱਲ ਕਰ ਰਿਹਾ ਹੈ ਕਿ ਮਤਲਬ ਜਿਹੜਾ ਇੱਕ ਮੇਰਾ ਖਿਆਲ ਆ ਕਿ ਇਹਦਾ ਜਿਹੜਾ ਉਸਤਾਦ ਆ ਜਾਇ ਜਿਹੜੇ ਪਾਸਟਰ ਆ ਇਸ ਬੱਚਨ ਨੂੰ ਜਾਣਦੇ ਉਹ ਜਾਣਦੇ ਨੇ ਆ ਬੱਚਨ ਨੂੰ ਨਾ ਦਾਨ ਬਾਰੇ ਜਾਣਦੇ ਆ ਨਾ ਦਸਵੰਦ ਬਾਰੇ ਜਾਣਦੇ ਆ ਹਾਂਜੀ ਦੇਖੋ ਜੀ ਜੇ ਕਿਸੇ ਦੀ ਬਿਮਾਰੀ ਕੋ ਚੰਗੀ ਹੋ ਗਈ ਆ ਜੇ ਜੇ ਆਪਾਂ ਹੋਰ ਕਿਤੇ ਜਗ੍ਹਾ ਤੇ ਜਾ ਕੇ ਲੱਖਾਂ ਰੁਪਏ ਖਰਚਨੇ ਆ ਜੇ ਮੁਫਤੋ ਮੁਫਤੀ ਆਰਾਮ ਮਿਲ ਗਿਆ ਪਰਮੇਸ਼ਰ ਨੇ ਦੇ ਦਿੱਤਾ ਤੇ ਆ ਕੇ ਚਰਚ ਦੇ ਵਿੱਚ ਕੋ ਦਾਨ ਦਕਸ਼ਨਾ ਪਾਤੀ ਗੋਲਕ ਦੇ ਵਿੱਚ ਤੇ ਇਹਨੂੰ ਆਪਾਂ ਕੋ ਲੁੱਟਕ ਸੁੱਟ ਨਹੀਂ ਕਹਿ ਸਕਦੇ ਮੇਰੇ ਖਿਆਲ ਨਾਲ ਜਸਪਾਲ ਜੀ ਹਰ ਧਰਮ ਦੇ ਵਿੱਚ ਜਿਹੜਾ ਆ ਉਹ ਆਪਣੀ ਮਰਜ਼ੀ ਦੇ ਨਾਲ ਕੋਈ ਭੇਟ ਦੇ ਸਕਦਾ ਆ ਬਿਲਕੁਲ ਬਿਲਕੁਲ ਸਾਰਿਆਂ ਤੇ ਆ ਜੀ ਕੱਲਾ ਪਵਿੱਤਰ ਬਾਈਬਲ ਚੰਨੇ ਆ ਹਰ ਜਗ੍ਹਾ ਲੋਕ ਜਿੱਥੇ ਜਿੱਥੇ ਵੀ ਜਾਂਦੇ ਅੱਜ ਤਮਾਮ ਜਿਵੇਂ ਸਾਡੇ ਭਾਈਚਾਰੇ ਸਿੱਖ ਭਾਈਚਾਰਾ ਵਾ ਸਾਰੇ ਦਾਨਪੂਰ ਕਰਦੇ ਆ ਇਹਨੂੰ ਭਾਈਚਾਰਾ ਵਾ ਦਾਨਪੂਰ ਕਰਦੇ ਆ ਔਰ ਵੱਧ ਤੋਂ ਵੱਧ ਕਰਦੇ ਆ ਜਿੰਨੀ ਉਹਨਾਂ ਦੀ ਹਾਇਸਤ ਹੁੰਦੀ ਆਪਣੇ ਤੋਂ ਵੱਧ ਕਰਦੇ ਆ ਹਰ ਕੋਈ ਕਿਉਂਕਿ ਉਹ ਕਿਸੇ ਇਨਸਾਨ ਨੂੰ ਨਹੀਂ ਦਿੰਦੇ ਉਹ ਰੱਬ ਨੂੰ ਦਿੰਦੇ ਪਰਮਾਤਮਾ ਨੂੰ ਦਿੰਦੇ ਪਰਮੇਸ਼ਰ ਨੂੰ ਦਿੰਦੇ ਆ ਪ੍ਰੋਫਿਟ ਬਿਜਿੰਦਰ ਸਿੰਘ ਦੇ ਉੱਤੇ ਉਹਨਾਂ ਨੇ ਇੱਕ ਆਰੋਪ ਲਗਾਉਂਦੇ ਹੋਏ ਉਹਨਾਂ ਨੇ ਕਿਹਾ ਕਿ ਪ੍ਰੋਫਿਟ ਬਿਜਿੰਦਰ ਜੀ ਨਸ਼ਾ ਵੀ ਕਰਦੇ ਬਿਲਕੁਲ ਨਹੀਂ ਜੀ ਤੇ ਉਹਨਾਂ ਦੇ ਨਾਲ ਜਿਹੜੇ ਉਹਨਾਂ ਦੇ ਪੈਰੋਕਾਰ ਨਾਲ ਜਿਹੜੇ ਰਹਿੰਦੇ ਆ ਉਹਨਾਂ ਦੇ ਬਿਲਕੁਲ ਵਿਸ਼ਵਾਸੀ ਉਹ ਵੀ ਨਸ਼ਾ ਕਰਦੇ ਉਹ ਵੀ ਨਸ਼ਾ ਨਹੀਂ ਕਰਦੇ ਬਾਈਬਲ ਪਵਿੱਤਰ ਦੱਸਦੀ ਜੇ ਨਸ਼ੇ ਕਰਦੇ ਹੀ ਪ੍ਰੋਫਿਟ ਬਜਿੰਦਰ ਸਿੰਘ ਉਹ ਨਸ਼ੇ ਕਰਦੇ ਫਿਰ ਉਹਨੇ ਪ੍ਰਭੂ ਚ ਕਿਉਂ ਆਣਾ ਸੀ ਤੋਬਾ ਕੋ ਕਰਦੇ ਹੀ ਬਪਤਿਸਮਾ ਕੋ ਲੈਣਾ ਪ੍ਰਭੂ ਯਸਮਸੀ ਨੂੰ ਕਿਉਂ ਗੈਰਾਨ ਕਰਦਾ ਹੈ ਇੰਨਾ ਵੱਡਾ આરોਪ ਲਾਈਫ ਦੇ ਵਿੱਚ ਉਹ ਫਿਰ ਆਪਣੀ ਪੁਰਾਣੀ ਲਾਈਫ 'ਚ ਰਹਿ ਸਕਦੇ ਸੀ ਇੰਨਾ ਵੱਡਾ આરોਪ ਇੱਕ ਨਬੀ ਦੇ ਉੱਤੇ ਲਗਾ ਦੇਣਾ ਦੇਖੋ ਕਿਦਾਂ ਜਸਪਾਲ ਜੀ ਕਿਵੇਂ ਬਾਈਬਲ ਪਵਿੱਤਰ ਬਾਈਬਲ ਦੱਸਦੀ ਆ ਕਿ ਜਿਹੜਾ ਮੇਰੇ ਨਬੀ ਨੂੰ ਜਿਹੜਾ ਕੋ ਛੇੜਦਾ ਨਾ ਮੇਰੇ ਕੋਈ ਖਾਦਮ ਨੂੰ ਮੇਰੇ ਦਾਸ ਨੂੰ ਛੇੜਦਾ ਉਹ ਪਰਮੇਸ਼ਰ ਕਹਿੰਦਾ ਮੇਰੇ ਅੱਖ ਦੀ ਪੁੱਤਰੀ ਨੂੰ ਛੇੜ ਇਹਦੀ ਸਜ਼ਾ ਇਸ ਬੱਚੇ ਨੂੰ ਮਿਲੇਗੀ ਹਣਾ ਪ੍ਰਵੈਸ਼ਰ ਮਾਫ ਕਰਨ ਵਾਲਾ ਵਾ ਪਰ ਇਹ ਜਿਹੜਾ ਇਹਨਾਂ ਗਲਤ ਬੋਲਦਾ ਪਿਆ ਪ੍ਰਭੂ ਦੇ ਕੰਮ 'ਚ ਰੋੜਾ ਬਣਦਾ ਪਿਆ ਵਾ ਸਾਡੇ ਕਦਮ ਸਤਿਆਈ ਪੇਸ਼ ਕਰਦਾ ਕੀ ਸਤਿਆਈ ਆ ਇਹ ਤਾਂ ਪਰਚਾ ਦਰਜ ਹੋ ਗਿਆ ਉਹ ਅਸੀਂ ਨੇ ਕੀਤਾ ਕਾਨੂੰਨ ਨੇ ਕੀਤਾ ਕਿਉਂਕਿ ਜੋ ਕਾਨੂੰਨ ਆ ਇਹ ਕਹਿੰਦਾ ਕਿ ਮੇਰਾ ਰਾਈਟ ਆ ਬੋਲਣ ਦਾ ਤੇ ਤੇਰਾ ਰਾਈਟ ਪਰ ਤੇ ਪਰਚਾ ਕੋ ਦਰਜ ਹੋਇਆ ਸਾਡੇ ਭਾਰਤ ਦੇ ਜਿਹੜੇ ਗ੍ਰੈਂਡ ਮੰਤਰੀ ਮਾਨਜੋਗ ਸ਼ਰੀ ਅਮਿਤ ਸ਼ਾਹ ਜੀ ਨੂੰ ਇੱਕ ਵੀਡੀਓ ਪਾਈ ਆ ਉਹਨਾਂ ਨੂੰ ਸੰਬੋਧਨ ਕਰਦਾ ਇਨਸਾਫ ਦਿਵੋ ਪ੍ਰੋਫਿਟ ਦੀ ਜਾਂਚ ਕਰੋ ਪ੍ਰਾਪਰਟੀ ਦੀ ਜਾਂਚ ਕਰੋ ਪ੍ਰੋਫਿਟ ਜੀ ਦੇ ਨਾਂ ਤੇ ਕੁਛ ਨਹੀਂ ਆ ਜੋ ਕੁਛ ਹੋ ਮਿਨਿਸਟਰੀ ਦੇ ਨਾਂ ਤੇ ਆ ਸੋਸਾਇਟੀ ਦੇ ਨਾਂ ਤੇ ਆ ਔਰ ਜਿਹੜਾ ਕਹਿੰਦਾ ਕਿ ਲੱਖਾਂ ਕਰੋੜਾ ਰੁਪਏ ਦੀਆਂ ਪ੍ਰਾਪਰਟੀਆਂ ਬਣਾਈਆਂ ਉਹ ਸਭ ਲੋਕਾਂ ਦਾ ਦਾਨਪੁਣਾ ਚਰਚਾ ਚੱਲ ਰਿਹਾ ਔਰ 250 ਤੋਂ ਜ਼ਿਆਦਾ ਬਰਾਚਾ ਦੇਸ਼ ਦੇ ਵਿੱਚ ਪੂਰਾ ਵਰਲਡ ਚ ਬਰਾਚਾ ਚੱਲ ਰਿਹਾ ਉਹਦਾ ਜਿਹੜਾ ਦਾਨਪੁਣ ਆਂਦਾ ਵਾ ਉਹਦੀ ਸੇਵਾ ਕਰਦੇ ਆ ਆ ਤੁਸੀਂ ਦੇਖਿਆ ਪੰਜਾਬ ਦੇ ਵਿੱਚ ਪੂਰੇ ਦੇਸ਼ ਚ ਦੁਨੀਆ ਚ ਬੜੇ ਬਹਾੜੇ ਹਾਲਾਤ ਆ ਗਏ ਸੀ ਜੀ ਕਰੋਨਾ ਵਰਗੀ ਜਿਹੜੀ ਇੱਕ ਬਿਮਾਰੀ ਫੈਲ ਗਈ ਸੀ ਉਹ ਉਹਨਾਂ ਦਿਨਾਂ ਦੇ ਵਿੱਚ ਪ੍ਰੋਫੈਟ ਬਜਿੰਦਰ ਸਿੰਘ ਉਹ ਹੁਰਾ ਨੇ ਔਰ ਪ੍ਰੋਫੈਟ ਬਜਿੰਦਰ ਸਿੰਘ ਮਿਨਿਸਟਰੀ ਨੇ ਗਰੀਬ ਲੋਕਾਂ ਦੇ ਘਰ-ਘਰ ਜਾ ਕੇ ਜਿਹੜਾ ਵਾ ਰਾਸ਼ਨ ਵੰਡਿਆ ਮੁਹਈਆ ਕਰਾਇਆ ਉਹਨਾਂ ਨੂੰ ਜਿਹੜੀ ਚੀਜ਼ ਦੀ ਜ਼ਰੂਰਤ ਹੁੰਦੀ ਸਾਡੇ ਫੇਸਬੁੱਕ ਤੇ ਜਾ ਕੇ ਚੈੱਕ ਕਰ ਲਿਓ ਉਹ ਜਾ ਕੇ ਪਹੁੰਚਾਉਂਦੇ ਰਿਹਾ ਔਰ ਇਥੋਂ ਤੱਕ ਕਿ ਸਰਕਾਰ ਦਾ ਵੀ ਸਹਿਯੋਗ ਦਿੱਤਾ ਸੀ ਜੀ ਜਿੱਥੇ ਕੋਈ ਜਿਹੜੇ ਆਕਸੀਜਨ ਮਸ਼ੀਨਾਂ ਘਟ ਗਿਆ ਸੀ ਮਿਨਿਸਟਰੀ ਨੇ ਜੜੀਆਂ ਲੱਖਰ ਪੈ ਦੇ ਮਸ਼ੀਨਾਂ ਜਿਹੜੀਆਂ ਸਰਕਾਰਾਂ ਨੂੰ ਜਿਹੜੀ ਆ ਉਹ ਆਪਣੀ ਜਿਹੜੀ سپورਟ ਦਿੱਤੇ ਆ ਤੁਹਾਡਾ ਕਹਿੰਦਾ ਆਏ ਦਿਨ ਚੈਰਿਟੀ ਕੀਤੀ ਜਾਂਦੀ ਪੂਰੇ ਦੇਸ਼ ਤੇ ਦਾ ਚੈਰਿਟੀ ਹੁਣ ਵੀ ਸਾਡੀ ਚੱਲਦੀ ਆ ਰੋਜ ਪੀਜੀਆਈ ਚ ਲੰਗਰ ਲੱਗਾ ਹੁੰਦਾ ਵਾ ਜਾ ਕੇ ਚੈੱਕ ਕਰ ਸਕਦੇ ਹੋ ਤੁਸੀਂ ਚੰਡੀਗੜ੍ਹ ਦੇ ਵਿੱਚ ਔਰ ਚਰਚ ਤਾਂ ਵੀ ਲੰਗਰ ਲੱਗਾ ਦਿੰਦਾ ਵਾ ਕੋ 5-10 ਹਜ਼ਾਰ ਲੋਕ ਜਿਹੜੇ ਰੋਜ ਉਥੋਂ ਲੰਗਰ ਜਿਹੜੇ ਛਕਦੇ ਆ ਇੰਨਾ ਜਸਪਾਲ ਜੀ ਨੇ ਕਿਹਾ ਵਾ ਕਿ ਤੁਸੀਂ ਚੈੱਕ ਕਰ ਸਕਦੇ ਹੋ ਸੋ ਮੈਂ ਕਿਸੇ ਦਿਨ ਹੋ ਪਾਇਆ ਤੇ ਮੈਂ ਇਹ ਵੀ ਜਲਦੀ ਵੀਡੀਓ ਜਿਹੜੀ ਆ ਤੁਹਾਡੇ ਸਾਹਮਣੇ ਲੈ ਕੇ ਆਉਂਗਾ ਔਰ ਉਥੇ ਚੰਡੀਗੜ੍ਹ ਔਰ ਜਲੰਧਰ ਜਾ ਕੇ ਇਸ ਚੀਜ਼ ਨੂੰ ਵੀ ਦਿਖਾਇਆ ਜਾਏਗਾ ਕਿ ਵਾਕਈ ਉਥੇ ਚੈਰਿਟੀ ਕੀਤੀ ਜਾਂਦੀ ਹੈ ਅਗਰ ਕੀਤੀ ਜਾਂਦੀ ਹੋਏਗੀ ਤੇ ਮੈਂ ਤੁਹਾਡੇ ਤੱਕ ਜਰੂਰ ਇਸ ਗੱਲ ਨੂੰ ਲੈ ਕੇ ਆਵਾਂਗਾ ਔਰ ਜਸਪਾਲ ਜੀ ਇੱਕ ਗੱਲ ਕਿ ਉਹ ਚੰਦਨ ਦੇ ਵੱਲੋਂ ਔਰ ਵਿਜੇ ਮੈਨੂਅਲ ਵੱਲੋਂ ਤੁਹਾਡੇ ਤੇ ਵੀ ਇੱਕ ਬਲੇਮ ਲਾਇਆ ਗਿਆ ਹਾਂਜੀ ਉਹ ਕਹਿੰਦੇ ਤੁਹਾਡੇ ਤੇ ਕੇਸ ਚੱਲ ਰਹੇ ਆ ਅਵਤਾਰ ਜੀ ਦੇ ਜਿਹੜਾ ਪ੍ਰਧਾਨ ਜੀ ਆ ਮਿਨਿਸਟਰੀ ਦੇ ਉਹਨਾਂ ਤੇ ਕਿਵੇਂ ਦੇਖਦੇ ਹੋ ਦੇਖੋ ਹਾਂਜੀ ਕਿ ਇੱਕ ਕ੍ਰਿਮੀਨਲ ਬੰਦੇ ਆ ਹਾਂਜੀ ਹਾਂਜੀ ਮੈਂ ਤਾਂ ਬਹੁਤ ਵੱਡਾ ਗੈਂਗਸਟਰ ਆ ਸਾਰਾ ਮਸੀਬ ਭਾਈਚਾਰਾ ਦੇਸ਼ ਦਾ ਮੈਨੂੰ ਜਾਣਦਾ ਵਾ ਜੀ ਔਰ ਅੱਜ ਤੱਕ ਜਿਹੜਾ ਮੇਰੇ ਤੇ ਇੱਕ ਵੀ ਕ੍ਰਿਮੀਨਲ ਜਿਹੜਾ ਕੇਸ ਦਾ ਪਰਚਾ ਦਰਜ ਨਹੀਂ ਆ ਅਗਰ ਇਹਨੇ ਕਿਹਾ ਬਥੇ ਸਾਬਤ ਕਰੇ ਜੀ ਆ ਮੇਰਾ ਥਾਣਾ ਵਾ ਮੈਂ ਨਵਜੋਤ ਜੀ ਮੈਂਬਰ ਆਫ ਪਾਰਲੀਮੈਂਟ ਦਾ ਇਲੈਕਸ਼ਨ ਲੜਿਆ ਔਰ ਉਹਦੇ ਵਿੱਚ ਤੁਹਾਨੂੰ ਪਤਾ ਫਾਰਮ ਫਿਲ ਕਰਦੇ ਆ ਔਰ ਤੇ ਸਾਰਾ ਰਿਕਾਰਡ ਆਂਦਾ ਵਾ ਜੀ ਕਿ ਜਾ ਕੇ ਪਹਿਲਾਂ ਨਾ ਗੂਗਲ ਤੇ ਜਾ ਕੇ ਇਲੈਕਸ਼ਨ ਕਮਿਸ਼ਨ ਦਾ ਖੋਲ ਆਈਡੀ ਤੇ ਜਿਹੜਾ ਅੰਮ੍ਰਿਤਸਰ ਤੋਂ ਕੈਂਡੀਡੇਟ ਦਰਿਆ ਜਿਸ ਪਾਰਲੀਮੈਂਟ ਸੀ ਜਿੰਨੇ ਕੇਸ ਆ ਮੇਰੇ ਤੇ ਚੈੱਕ ਕਰੋ ਜੇ ਮੈਂ ਕ੍ਰਿਮੀਨਲ ਹੁੰਦਾ ਤੇ ਮੈਂ ਆਪਣੇ ਸਾਰੇ ਕੇਸ ਜਿਹੜੇ ਆ ਜਿੰਨੇ ਪਰਚੇ ਦਰਜ ਹੋਰ ਚ ਮੈਂ ਪਾਣਾ ਸੀ ਉਹ ਅਸੀਂ ਤੇ ਜਿਹੜਾ ਪ੍ਰਭੂ ਯਸ਼ਮ ਸਿੰਘ ਦੇ ਕੰਮ ਲਈ ਜਿਹੜਾ ਵਾ ਆਪਣੀਆਂ ਕੁਰਬਾਨੀਆਂ ਦਿੱਤੀਆਂ ਵਾ ਹਾਂ ਇਸ ਕਰਕੇ ਤੁਹਾਨੂੰ ਪਤਾ ਵੀ ਆ ਕਿ ਪ੍ਰਭੂ ਦੇ ਕੰਮਾਂ ਨੂੰ ਲੈ ਕੇ ਲਾਸਟ ਸਮੇਂ ਦੇ ਵਿੱਚ ਛੜ ਦੇ ਕਿੱਦਾਂ ਕਿੱਦਾਂ ਦੇ ਜਿਹੜੇ ਅਟੈਕ ਹੋਏ ਆ ਸਾਰਿਆਂ ਦੇ ਸਾਹਮਣੇ ਆ ਜਗ ਜਹਰ ਜਗ ਜਾਣਦਾ ਵਾ ਔਰ ਇਹ ਬੰਦੇ ਨੇ ਪਤਾ ਨਹੀਂ ਕਿੱਦਾਂ ਮੈਨੂੰ ਕ੍ਰਿਮੀਨਲ ਕਹੇ ਤਾਂ ਮੈਨੂੰ ਵੀ ਕਹੇ ਤਾਂ ਇੱਕ ਉਹ ਸਾਡਾ ਉਹ ਪ੍ਰਧਾਨ ਜਿਹੜਾ ਅਵਤਾਰ ਸਿੰਘ ਏਡਾ ਸ਼ਰੀਫ ਬੰਦਾ ਭਲਾਮਾਨਸ ਬੰਦਾ ਉਹਨੋਂ ਵੀ ਕ੍ਰਿਮੀਨਲ ਕਹਤਾਂ ਨੇ ਔਰਤਾਂ ਵੀ ਕੋਈ ਕੇਸ ਨਹੀਂ ਐ ਆ ਨਾਲ ਸਮੇਂ ਤੇ ਇਹਦਾ ਵੀ ਜਵਾਬ ਦਵਾਂਗੇ ਬਿਲਕੁਲ ਕਿਉਂਕਿ ਕ੍ਰਿਮੀਨਲ ਕੇਸ ਆ ਤੇ ਲੈ ਕੇ ਆ ਸਾਹਮਣੇ ਲਿਆ ਜੇ ਤੂੰ ਉਹਦਾ ਵੀਡੀਓ ਪਾਣਾ ਨਾ ਚੰਦਨ ਤੇ ਫਿਰ ਸਾਡਾ ਕੇਸ ਕੱਢ ਕੇ ਲੈ ਕੇ ਆ ਮੈਂ ਵੀ ਜਸਪਾਲ ਮਸੀ ਨੂੰ ਵੀ ਕਹਿੰਦਾ ਵਾਂ ਕਿ ਜਸਪਾਲ ਮਸੀ ਜਿਹੜਾ ਰੱਬ ਦੇ ਕੰਮਾਂ ਲਈ ਕੰਮ ਕਰਦਾ ਵਾ ਪਿਛਲੇ 25 30 ਸਾਲਾਂ ਤੋਂ ਕੌਮ ਦੀ ਕੰਮ ਕਰ ਰਿਹਾ ਔਰ ਚਰਚ ਚਲਾ ਰਿਹਾ ਮੇਰੇ ਪਿਤਾ ਜੀ ਮੇਰੇ ਪਿਤਾ ਜੀ ਪਾਸਟਰ ਆ ਤੇ ਤੂੰ ਹੀ ਸਾਨੂੰ ਕ੍ਰਿਮੀਨਲ ਦੱਸਦਾ ਏ ਬੇਵਕੂਫੀ ਵਾਲੀ ਜਿਹੜੀਆਂ ਹੁੰਦੀਆਂ ਤੇ ਆ ਗਿਆ ਵਾ ਕਿਉਂਕਿ ਇਹਨੂੰ ਹੁਣ ਕੁਝ ਬਖਲਾ ਗਿਆ ਜੀ ਬੱਚਾ ਵਾ ਬਚਕੋਣੇ ਹਰਕਦਾ ਕਰ ਰਿਹਾ ਕਿ ਸਿਆਣਾ ਬੰਦਾ ਇਹਨਾਂ ਦੇ ਨਾਲ ਨਹੀਂ ਕੋਈ ਹੈ ਇਹ ਆਪਣੇ ਆਪ ਨੂੰ ਸੱਚਾ ਸੁੱਚਾ رپورਟਰ ਦੱਸਦਾ ਵਾ ਫਿਰ ਪ੍ਰੋਫਿਟ ਬਜਿੰਦਰ ਸਿੰਘ ਹੂਰਾ ਦੇ ਖਿਲਾਫ ਕਿਉਂ ਬੋਲਦਾ ਕੱਲਿਆਂ ਦੇ ਹੂੰ ਸਾਡੇ ਖਿਲਾਫ ਕੋ ਬੋਲਦਾ ਬਿਨਾਂ ਤੱਥਾਂ ਤੋਂ ਬੋਲਨ ਦਾ ਵਾ ਇਹ ਨਹੀਂ ਇਹਨੂੰ ਪਤਾ ਵੀ ਇਰ ਤੇ ਜਿਹੜਾ ਕਿਹੜਾ ਕੇਸ ਹੋ ਜਾਣਾ ਇਨਫਾਰਮੇਸ਼ਨਰ ਤੇ ਪੈ ਜਾਣੇ ਆ ਜੀ ਇਹਨੇ ਕ੍ਰਿਮਨਲ ਕਹਿਤਾ ਮਨੂ ਵੀ ਅਕਤਾਰ ਸਿੰਘ ਨੂੰ ਵੀ ਕਹਿਤਾ ਵਾ ਤੇ ਸਾਡਾ ਰਿਕਾਰਡ ਪੇਸ਼ ਕਰ ਬਿਲਕੁਲ ਨਹੀਂ ਕਰੇਗਾ ਅਜੇ ਤੱਕ ਪਰਚਾ ਦਰਜ ਹੋਇਆ ਤੇ ਅੱਗੇ ਹੋਰ ਪਰਚੇ ਦਰਜ ਕਰਾਵਾਂਗੇ ਬਿਲਕੁਲ ਦੋਸਤੋ ਤੁਸੀਂ ਦੇਖ ਸਕਦੇ ਹੋ ਕਿ ਜਸਪਾਲ ਜੀ ਵੱਲੋਂ ਇਸ ਗੱਲ ਨੂੰ ਪ੍ਰੂਫ ਦੇ ਨਾਲ ਔਰ ਪੂਰੇ ਮਤਲਬ ਸ਼ੋਰਟੀਟੀ ਦੇ ਨਾਲ ਇਹ ਗੱਲ ਕਹੀ ਗਈ ਕਿ ਤੂੰ ਛ ਸਾਨੂੰ ਕ੍ਰਿਮੀਨਲ ਦੱਸ ਰਿਹਾ ਹੈ ਤੇ ਇਸ ਗੱਲ ਦਾ ਸਬੂਤ ਦੇ ਔਰ ਇਸ ਗੱਲ ਨੂੰ ਪੇਸ਼ ਕਰ ਨਹੀਂ ਤੇ ਫਿਰ ਇਹ ਸਬੂਤ ਦੇਣਗੇ ਔਰ ਜਿਹੜਾ ਇਸੇ ਗੱਲ ਨੂੰ ਲੈ ਕੇ ਚੰਦਨ ਦੇ ਉੱਤੇ ਕਾਰਵਾਈ ਜਿਹੜੀ ਆ ਉਹ ਕੀਤੀ ਜਾਵੇਗੀ ਕਿ ਇੱਕ ਮਤਲਬ ਪਰਸਨ ਦੇ ਉੱਤੇ ਜਿਹੜਾ ਜਿਹੜੇ ਬਿਲਕੁਲ ਸਾਫ਼ ਮਨ ਨੇ ਜਿਹੜੇ ਸਹੀ ਰੀਤੀ ਦੇ ਵਿੱਚ ਕੌਮ ਦੀ ਸੇਵਾ ਕਰ ਰਹੇ ਨੇ ਉਹਨਾਂ ਦੇ ਉੱਤੇ ਤੋਹਮਤ ਲਾਉਣੀ ਜਿਹੜੀ ਆ ਇਹ ਸੱਚਮੁੱਚ ਇੱਕ ਬਹੁਤ ਵੱਡੀ ਗਲਤੀ ਹੈ ਚੰਦਨ ਦੀ ਔਰ ਇਹ ਇਹ ਕਾਰਵਾਈ ਜਿਹੜੀ ਆ ਇਹ ਸੱਚਮੁੱਚ ਅਸੀਂ ਵੀ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਜਿਹੜੇ ਲੋਕ ਇਦਾਂ ਦੇ ਜੋ ਗਲਤ ਕਹਾਣੀਆਂ ਬਣਾ ਕੇ ਲੋਕਾਂ ਦੇ ਵਿੱਚ ਪੇਸ਼ ਕਰਦੇ ਨੇ ਜਿਵੇਂ ਚੰਦਨ ਜਿਹੜਾ ਆਪਣੇ ਆਪ ਨੂੰ ਦੱਸ ਤੇ ਰਿਪੋਰਟਰ ਰਿਆ ਆ ਕਿ ਮੈਂ ਇੱਕ ਪੱਤਰਕਾਰ ਆ ਸੋ ਮੈਂ ਉਹਨੂੰ ਦੱਸਣਾ ਚਾਹੁੰਦਾ ਕਿ ਬੜੇ ਲੰਬੇ ਸਮੇਂ ਤੋਂ ਅਸੀਂ ਪੱਤਰਕਾਰੀ ਕਰ ਰਹੇ ਹਾਂ ਔਰ ਮੀਡੀਆ ਦੇ ਵਿੱਚ ਰਹਿ ਕੇ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਮਿਲ ਕੇ ਸਾਰਿਆਂ ਦੇ ਨਾਲ ਪੱਤਰਕਾਰ ਜਿੰਨਾ ਵੀ ਪਾਈਚਾਰਾ ਸਾਰੇ ਅਸੀਂ ਕੌਮ ਦੀ ਸੇਵਾ ਕਰ ਰਹੇ ਹਾਂ ਸਮਾਜ ਸੇਵਾ ਨੂੰ ਕਰ ਰਹੇ ਹਾਂ ਪਰ ਕਦੀ ਵੀ ਇੱਕ ਪਰਸਨ ਦੇ ਵਿਰੁੱਧ ਬੋਲਣਾ ਇੱਕ ਪਰਸਨ ਨੂੰ ਹੀ ਟਾਰਗੇਟ ਕਰਨਾ ਇਹ ਜਿਹੜੀ ਪੱਤਰਕਾਰੀ ਨਹੀਂ ਹੁੰਦੀ ਔਰ ਇਹ ਪੱਤਰਕਾਰ ਜਿਹੜਾ ਉਹ ਨਿਰਪੱਖ ਹੋ ਕੇ ਗੱਲ ਕਰਦਾ ਹੈ ਔਰ ਜੇ ਸਾਨੂੰ ਚਾਹੀਦਾ ਹੈ ਕਿ ਅਗਰ ਕੋਈ ਇਨਸਾਨ ਗਲਤੀਆ ਤੇ ਉਸ ਉਹਦੀ ਗਲਤੀ ਨੂੰ ਅਸੀਂ ਦਿਖਾਈਏ ਔਰ ਪੇਸ਼ ਕਰੀਏ ਸਬੂਤਾਂ ਦੇ ਨਾਲ ਅੱਦਾ ਕਿਸੇ ਨੂੰ ਟਾਰਗੇਟ ਕਰਕੇ ਕਹਿ ਦੇਣਾ ਕਿ ਇਹ ਇਨਸਾਨ ਕ੍ਰਾਈਮਨਲ ਆ ਇਹ ਇਹਦੇ ਉੱਤੇ ਕੇਸ ਚੱਲ ਰਹੇ ਆ ਇਹ ਕ੍ਰਾਈਮਨਲ ਆ ਇਹ ਔਰ ਇਹ ਬਹੁਤ ਸਾਰੀਆਂ ਇਹਨਾਂ ਦੇ ਉੱਤੇ ਕੇਸ ਪਾਏ ਗਏ ਆ ਔਰ ਕੇਸ ਚੱਲ ਰਹੇ ਆ ਪਰ ਮੈਂ ਚੰਦਰ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਜਸਪਾਲ ਜੀ ਨੇ ਕਿਹਾ ਕਿ ਸਬੂਤ ਪੇਸ਼ ਕਰ ਸਾਹਮਣੇ ਲੈ ਕੇ ਆ ਜੇ ਵਾਕਿਆ ਹੀ ਮਤਲਬ ਸਾਡੇ ਤੇ ਕੋਈ ਕੇਸ ਚੱਲ ਰਿਹਾ ਤੇ ਉਸ ਚੀਜ਼ ਨੂੰ ਸਾਹਮਣੇ ਲੈ ਕੇ ਨਹੀਂ ਤੇ ਉਹਨਾਂ ਦਾ ਕਹਿਣਾ ਹੈ ਕਿ ਇਸ ਚੀਜ਼ ਨੂੰ ਵੀ ਲੈ ਕੇ ਤੁਹਾਡੇ ਤੇ ਐਕਸ਼ਨ ਲਿਆ ਜਾਵੇਗਾ ਔਰ ਇਹਦੇ ਇਸੇ ਗੱਲ ਨੂੰ ਲੈ ਕੇ ਪੁਲਿਸ ਪ੍ਰਸ਼ਾਸਨ ਦੇ ਅਗੇ ਬੇਨਤੀ ਕੀਤੀ ਜਾਵੇ ਕਿ ਇਸ ਬੰਦੇ ਨੂੰ ਇੱਕ ਦਿਨ ਥਾਣੇ ਫੜ ਕੇ ਸਲਾਖਾਂ ਦੇ ਪਿੱਛੇ ਦਿੱਤਾ ਜਾਵੇ ਕਿਉਂਕਿ ਬੜੇ ਲੰਬੇ ਸਮੇਂ ਤੋਂ ਪ੍ਰਧਾਨ ਜਸਪਾਲ ਜੀ ਦੁਆਰਾ ਇਹ ਕਿਹਾ ਗਿਆ ਕਿ ਇਹ ਚੰਦਨ ਦੇ ਵੱਲੋਂ ਪ੍ਰਭੂ ਯਿਸੂ ਮਸੀਹ ਜੀ ਜੋ ਕਿ ਪੂਰੀ ਮਸੀਹਤ ਦੇ ਲਈ ਪੂਰੀ ਕੌਮ ਦੇ ਲਈ ਔਰ ਪੂਰੇ ਸੰਸਾਰ ਦੇ ਲਈ ਜੋ ਸਲੀਬ ਦੇ ਉੱਤੇ ਜਾਨ ਦੇ ਕੇ ਬਲੀਦਾਨ ਹੋਏ ਇਹ ਉਹਨਾਂ ਦੀ ਪਵਿੱਤਰ 27 ਦੇ ਉੱਤੇ ਔਰ ਉਹਨਾਂ ਦੀਆਂ ਚੰਗਿਆਈਆਂ ਦੇ ਉੱਤੇ ਔਰ ਚਮਤਕਾਰਾਂ ਦੇ ਉੱਤੇ ਇਹਨੇ ਉਂਗਲ ਉਠਾਈ ਆ ਔਰ ਇਹਨੇ ਜੋ ਕਿੰਤੂ ਪਰੰਤੂ ਕਰਕੇ ਨੇ ਟਿੱਪਣੀ ਜੋ ਕੀਤੀ ਆ ਔਰ ਇਹਨਾਂ ਦਾ ਕਹਿਣਾ ਹੈ ਕਿ ਉਹਦੇ ਉੱਤੇ ਵੀ ਇਸ ਗੱਲ ਨੂੰ ਲੈ ਕੇ ਕਾਰਵਾਈ ਕਰਵਾਈ ਜਾਏਗੀ ਕਿਉਂਕਿ ਇਹ ਨਿਰਾ ਪ੍ਰੋਫਿਟ ਵਜਿੰਦਰ ਮਿਨਿਸਟਰੀ ਨੂੰ ਟਾਰਗੇਟ ਨਹੀਂ ਕੀਤਾ ਸੋ ਇਹਨੇ ਪੂਰੀ ਮਸੀਹਤ ਨੂੰ ਪੂਰੀ ਮਸੀਹ ਕੌਮ ਨੂੰ ਇਹਨਾਂ ਦਾ ਕਹਿਣਾ ਹੈ ਕਿ ਇਹਨੇ ਟਾਰਗੇਟ ਕੀਤਾ ਆ ਉਹਨਾਂ ਦਾ ਕਹਿਣਾ ਹੈ ਕਿ ਪ੍ਰੋਫਿਟ ਵਜਿੰਦਰ ਮਿਨਿਸਟਰੀ ਦੇ ਵਿੱਚ ਜਿਹੜੇ ਨੌਜਵਾਨ ਲੜਕੇ ਲੜਕੀਆਂ ਆਉਂਦੇ ਨੇ ਤੇ ਉਹ ਬਹੁਤ ਸਾਰੇ ਲੜਕੇ ਲੜਕੀਆਂ ਨੂੰ ਪ੍ਰੋਫਿਟ ਬਜਿੰਦਰ ਜੀ ਨੇ ਗਾਇਬ ਕਰ ਦਿੱਤਾ ਆ ਤੇ ਉਹਨਾਂ ਦੇ ਮਾਪਿਓ ਜਿਹੜੇ ਲੱਭਦੇ ਫਿਰ ਰਹੇ ਨੇ ਢੂੰਡਦੇ ਫਿਰ ਰਹੇ ਨੇ ਕਿੱਦਾਂ ਵੇਖਦੇ ਨੇ ਜਿਦਾ ਜੋ ਜੀ ਇਦਾਂ ਦੀ ਜੇ ਕੋਈ ਗੱਲ ਹੋਵੇ ਤੇ ਫਿਰ ਤੇ ਸਾਡੇ ਤਾਂ ਜੇ ਬੱਚਾ ਜਿਹਦਾ ਗਵਾਚੋ ਤੇ ਪਰਚੇ ਦਰਜ ਹੋਣਿਆ ਇੱਕ ਵੀ ਪਰਚਾ ਦਿਖਾ ਦਿਓ ਜਿਹੜਾ ਸਾਡੇ ਖਿਲਾਫ ਹੋਵੇ ਇਹ ਬਸ ਕਥਾ ਕਹਾਣੀਆਂ ਬਣਾ ਰਿਆ ਪ੍ਰਸ਼ਾਸਨ ਨੂੰ ਜਿਹੜਾ ਇਹਦੇ ਖਿਲਾਫ ਪਰਚਾ ਦਰਜ ਹੋਇਆ ਨਾ ਪ੍ਰਸ਼ਾਸਨ ਨੂੰ ਘੁਮਾ ਰਿਆ ਹੈ ਆਪਣੀ ਜਿਹੜੀ ਸਚਾਈ ਨੂੰ ਜਿਹੜਾ ਹੈ ਇਹ ਦੱਸਣਾ ਚਾਹੁੰਦਾ ਕਿ ਮੈਂ ਸੱਚਾ ਵਾਂ ਉਹ ਝੂਠੇ ਆ ਜੇ ਤੂੰ ਸੱਚਾ ਵਾ ਭਾਈ ਤੂੰ ਮੈਂ ਥਾਣੇ ਜਾ ਕੇ ਗੱਲ ਕਿਉਂ ਨਹੀਂ ਕਰਦਾ ਕਿਉਂ ਰੋਡ ਦੇ ਚਵੜੇ ਹੋ ਜਾ ਤੂੰ ਤੇ ਤੇਰਾ ਪਿਓ ਵੀ ਜੇ ਮਨਵਲ ਵੀਡੀਓ ਪਾਉਂਦਾ ਜਾਂ ਚੋਰੀ-ਚੋਰੀ ਅੱਜ ਤੁਸੀਂ ਦੇ ਬਹੁਤ ਵੱਡਾ ਗੁਨਾਹ ਤੇ ਪਾਪ ਕੀਤਾ ਦੇਸ਼ ਦੇ ਗ੍ਰਹਿ ਮੰਤਰੀ ਮਾਨ ਜੋਗ ਸ਼੍ਰੀ ਅਮਰਤ ਸ਼ਾਹ ਜੀ ਨੂੰ ਤੂੰ ਹੀ ਗਮਰਾਹ ਕੀਤਾ ਵਾ ਆ WhatsApp ਦੇ ਉੱਤੇ ਤੁਸੀਂ ਦੱਸ ਰਹੇ ਸੀ ਕਿ ਕੁਝ ਚੰਦਨ ਦੇ ਵੱਲੋਂ ਬੜੇ ਅਪਸ਼ਬਦ ਬੋਲੇ ਗਏ ਸਾਡੇ ਚਰਚ ਦੇ ਸ਼ਰਧਾਲੂ ਆ ਉਹਨੂੰ WhatsApp ਦੇ ਉੱਪਰ ਇਹਨੇ ਉਹਦਾ ਨਾਮ ਪਰਸ਼ੋਤਮ ਕੁਮਾਰ ਆ ਹੂੰ ਉਹਦੇ ਬਾਰੇ ਬਹੁਤ ਜ਼ਿਆਦਾ ਇਹਨੇ ਮੈਸੇਜ ਪਾਏ ਆ ਗੰਦੇ ਗੰਦੇ ਵਰਡ ਬੋਲੇ ਆ ਅੱਛਾ ਬੋਲਣ ਲੱਗਿਆ ਜਿਹੜਾ ਨਾ ਉਹ ਸ਼ਰਮ ਆ ਰਹੀ ਆ ਕਿ ਮੈਂ ਕਿੱਦਾਂ ਬੋਲਾਂ ਉਹਦੇ ਬਾਰੇ ਤੇ ਬੋਲੇ ਠੀਕ ਆ ਠੀਕ ਆ ਵੀ ਤੂੰ ਉਹਨੂੰ ਕਹਿ ਲਿਓ ਇਹਨੇ ਤੈਨੂੰ ਕਹਿ ਲੈ ਕੋਈ ਗੱਲ ਨਹੀਂ ਪਰ ਮਾਨਯੋਗ ਜਿਹੜੀ ਉਹਨਾਂ ਦੀ ਧਰਮ ਪਤਨੀ ਸਾਡੀ ਭੈਣ ਆ ਹਾਂਜੀ ਹਾਂਜੀ ਉਹ ਭੈਣ ਬਾਰੇ ਇਹਨੇ ਇਹਦੇ ਭੱਦੇ ਸ਼ਬਦ ਬੋਲੇ ਆ ਜਿਹੜੇ ਨਾਂ ਸੁਣਨ ਦੇ ਜਿਹੜੇ ਆ ਕਾਬਲ ਜੀ ਇਹਦੇ ਗੰਦੇ ਵਰਡ ਬੋਲੇ ਆ ਔਰ ਪ੍ਰੋਫਿਟ ਜਿਹਨੂੰ ਲੈ ਕਰ ਤਾ ਟਿੱਪ ਨਹੀਂ ਕੀਤੀ ਆ ਔਰ ਮੈਂ ਤੈਨੂੰ ਚੰਦਨ ਸਿੰਘ ਦੱਸਣਾ ਚਾਹੁੰਨਾ ਚੰਦਨ ਹੁਣ ਤੂੰ ਬਚ ਕਰ ਏ ਕਿਉਂਕਿ ਤੈਨੂੰ ਜੜਿਆ ਪੰਜਾਬ ਦੀਆਂ ਭੈਣਾ ਤੈਨੂੰ ਜੁੱਤੀਆਂ ਮਾਰ ਦੇਣਗੀਆਂ ਤੂੰ ਸਾਡੀਆਂ ਪੰਜਾਬ ਦੀਆਂ ਮੱਸੀ ਭੈਣਾ ਬਾਰੇ ਗਲਤ ਬੋਲਿਆ ਗਲਤ ਲਮਜ ਬੋਲੇ ਆ ਤੂੰ ਕਿੱਡੀ ਗੰਦੀ ਭਾਸ਼ਾ ਬੋਲੀ ਉਹਨੂੰ ਕਿਹਾ ਕਿ ਤੂੰ ਪ੍ਰੋਫਿਟ ਬਜਿੰਦਰ ਸਿੰਘ ਦਾ ਤੂੰ ਔਰ ਤੇਰੀ ਜਿਹੜੀ ਆ ਵਾਈਫ ਜਿਹੜਾ ਉਹਦਾ ਜਿਹੜਾ ਮੂਤਰ ਪੀਓ ਦਿਖਾਓ ਗੰਦੀ ਭਾਸ਼ਾ ਦਿਖਾਓ ਮੈਂ ਫੋਨ ਦੇ ਵਿੱਚ ਤੁਹਾਡੇ ਕੋਲ ਹੈ हां ਮੈਂ ਫੋਨ ਚ ਵੇਖੋ ਤੁਹਾਨੂੰ ਦਿਖਾਣਾ ਜੀ ਆ ਚੈੱਕ ਰਾਨਾ ਦੇਖੋ ਕੋਈ ਨਹੀਂ ਕਦੇ ਕੇ ਬੱਚੇ ਦੇਖ ਲẽਗੇ ਕੌਣ ਜਾਏਗਾ ਜੇਲ ਤਰ੍ਹਾਂ ਬਾਪ ਬਚੰਦਰ ਔਰ ਤੂੰ ਵੀ ਜੇਲ ਮੈਂ ਤੂੰ ਉਸ ਦਾ ਮੂੰਹ ਤਾਂ ਉਹੀ ਪੀਏ ਔਰ ਆਪਣੀ ਪਤਨੀ ਕੋ ਵੀ ਉਸੇ ਦਾ ਮੂੰਹ ਪਿਲਾਈਓ ਹਾਂ ਤੁਹਾਡੇ ਸਾਹਮਣੇ ਕਿੰਨਾ ਗੰਦ ਬੋਲਉਂਦੇ ਆ ਵਾ ਹੈ ਪਰ ਸ਼ੋਤਾਂ ਬਾਰੇ ਤੂੰ ਕਹਿ ਲੈ ਕੋਈ ਗੱਲ ਨਹੀਂ ਉਹ ਚਲੋ ਆਦਮੀ ਆ ਇੱਕ ਜਿਹੜੀ ਸਾਡੀ ਪੰਜਾਬ ਦੀ ਧੀਆ ਪੈਣਾ ਬਾਰੇ ਤੂੰ ਬੋਲੇ ਔਰ ਖਾਸ ਕਰਕੇ ਤੂੰ ਆਪਣੇ ਆਪ ਨੂੰ ਪਾਸਟਰ ਦਾ ਬੇਟਾ ਕਹਿਣਾ ਵਾ ਬਿਸ਼ਪ ਤੇਰਾ ਤੈਨੂੰ ਆਖ ਖਾਂਦਾ ਵਾ ਧੀਆਂ ਪਾਣਾ ਤੁਹਾਡੇ ਚਰਚ ਦੇ ਗਾਲਾਂ ਕੱਢਿਆ ਜਾਂਦੇ ਆ ਇਹ ਸਿਖਾਇਆ ਜਾਂਦਾ ਵਾ ਧੀਆਂ ਪਾਣਾ ਨੂੰ ਗੰਦਿਆ ਗਾਲਾਂ ਕੱਢੋ ਤੇਰੇ ਤੇ ਜਿਹੜੀ ਇਹ ਵੀ ਕਾਰਵਾਈ ਜਿਹੜੀ ਕਾਨੂੰਨੀ ਕਰਾਵਾਂਗੇ ਤੂੰ ਇਹਨੇ ਗੁਨਾਹ ਕਰ ਲਏ ਨੇ ਪਾਪ ਕਰ ਲੇ ਭਜ ਪੁੱਤਰਾ ਕਿੱਥੇ ਭਜਣਾ ਹੀ ਹੋ ਅਮਿਤ ਸ਼ਾ ਹੋਰਾਂ ਨੂੰ ਤੂੰ ਕਹਿ ਰਿਹਾ ਕਿ ਮੈਨੂੰ ਸਕਿਉਰਟੀ ਦੋ ਕੋਈ ਇਹਨੂੰ ਖਤਰਾ ਨਹੀਂ ਹੈ ਕਿਸ ਭੈਣ ਦੇ ਵੱਲੋਂ ਬੋਲਿਆ ਗਿਆ ਵਾ ਤੇ ਉਹ ਭੈਣ ਨੂੰ ਅਗਰ ਸਾਹਮਣੇ ਲੈ ਕੇ ਆਉਣਾ ਬਿਲਕੁਲ ਉਹਨੂੰ ਸਾਹਮਣੇ ਲੈ ਕੇ ਆਵਾਂਗੇ ਆਪਾਂ ਬਹੁਤ ਜਲਦੀ ਜਿਹੜਾ ਵਾ ਉਹ ਮੀਡੀਆ ਤੇ ਆ ਕੇ ਆਪਣੀ ਗੱਲ ਉਹ ਰੱਖਣਗੇ ਇਹਨੇ ਕੀ ਬੋਲੇ ਉਹਦੇ ਬਾਰੇ ਉਹ ਭੈਣ ਵੀ ਆ ਕੇ ਬੋਲੇਗੀ ਉਹਦਾ ਪਰਿਵਾਰ ਵੀ ਬੋਲੇਗਾ ਕਿਉਂਕਿ ਉਹ ਕਿਸੇ ਦੀ ਮਾਂ ਆ ਕਿਸੇ ਦੀ ਸੱਸ ਵਾ ਅਣਾ ਕਿਸੇ ਦੀ ਪਤਨੀ ਆ ਅਣਾ ਕਿਸੇ ਦੀ ਨੋ ਆ ਇਸ ਨੇ ਇੱਕ ਔਰਤ ਜਾਤ ਦਾ ਬਹੁਤ ਪੱਦਾ ਮਜ਼ਾਕ ਡਾਇਆ ਵਾ ਇਸ ਦੀ ਵੀ ਜਿਹੜੀ ਆ ਕਾਰਵਾਈ ਜਿਹੜੀ ਆ ਇਹਦੇ ਤੇ ਕਰਾਵਾ ਨੇ ਔਰ ਇਹਦੀ ਤਿਆਰ ਹੋ ਜੇ ਚੰਨਨ ਕੁਮਾਰ ਔਰ ਇਹ ਸਾਨੂੰ ਸਾਨੂੰ ਦੱਸਦਾ ਕ੍ਰਿਮੀਨਲ ਆਪ ਇਹ ਕ੍ਰਿਮੀਨਲ ਬੰਦਿਆਂ ਨਾਲ ਘੁੰਮਦਾ ਮੈਨੂੰ ਤਾਂ ਲੱਗਦਾ ਇਹ ਨਸ਼ਿਆਂ ਦਾ ਸੌਦਾਗਰ ਆ ਨਸ਼ੇ ਵੇਚਦਾ ਵਾ ਔਰ ਕਈ ਐਸੋ ਜਿਹੇ ਲੋਕਾਂ ਦੇ ਜਿਹੜਾ ਵਾ ਨਾਲ ਇਹਨੇ ਫੋਟੋਆਂ ਪਾਈਆਂ ਵਾ ਹਨਾ ਆ ਰੋਕੀ ਬਾਦਸ਼ਾ ਉਹਦੇ ਨਾਲ ਇਹਨੇ ਫੋਟੋ ਪਾਈ ਆ ਔਰ ਉਹਦਾ ਪਿਛਲਾ ਜਿਹੜਾ ਰਿਕਾਰਡ ਵੇਖ ਲਓ ਰੋਕੀ ਬਾਦਸ਼ਾ ਦਾ ਕੀ ਆ ਹਨਾ ਕ੍ਰਿਮਨਲ ਰਿਕਾਰਡ ਆ ਉਹਦਾ ਪੁਰਾਣਾ ਅੱਛਾ ਜਿਹਦਾ ਨਾਲ ਇਹਨੇ ਫੋਟੋ ਪਾਈ ਆ ਔਰ ਕ੍ਰਿਮਨਲ ਸਾਲੂ ਦੱਸਣ ਦਾ ਮੈਨੂੰ ਦੱਸਣ ਦੇ ਹਰਤਾ ਸਿੰਘ ਨੂੰ ਦੱਸਣ ਦੇ ਆ ਜੀ ਜੀ ਜਾ ਕੇ ਨਾ ਕਿਤੇ ਜਾ ਕੇ ਪਹਿਲਾਂ ਜਾਂਚ ਕਰ ਲਿਆ ਕਾਕਾ ਕੱਚੀਆਂ ਗੋਲੀਆਂ ਨਹੀਂ ਖੇਡਦੀਆਂ ਪੱਕੇ ਸਬੂਤਾਂ ਦੇ ਨਾਲ ਆ ਤਾਂ ਹੁਣ ਕਾਰਵਾਈ ਤੋਂ ਬਚੀ ਇਹ ਵੀ ਤੇਰੇ ਤੇ ਜਿਹੜਾ ਕਾਰਵਾਈ ਹੋਵੇਗੀ ਤੋ ਜੋ ਤੂੰ ਆਏ ਦਿਨ ਆਏ ਦਿਨ ਕ੍ਰਿਸਚਨ ਲੀਡਰਾਂ ਨੂੰ ਧਾਰਮਿਕ ਪਾਸਟਰ ਸੇਵਾਦਾਰਾਂ ਨੂੰ ਜੋ ਤੂੰ ਬਦਨਾਮ ਕਰ ਰਿਆ ਵਾ ਮੇਰੀ ਬੇਨਤੀ ਇੱਕ ਵਾਰੀ ਫੇਰ ਕੇਂਦਰ ਸਰਕਾਰ ਨੂੰ ਔਰ ਪੰਜਾਬ ਸਰਕਾਰ ਨੂੰ ਇਹ ਇਹ ਦੀ ਜਾਂਚ ਕੀਤੀ ਜਾਏ ਔਰ ਇਹਨੂੰ ਜਲਦ ਤੋਂ ਜਲਦ ਫੜ ਕੇ ਜਿਹੜਾ ਪਰਚਾ ਦਰਜ ਹੋਇਆ ਵਾ ਇਹਨੂੰ ਜਿਹੜਾ ਜਲਦ ਤੋਂ ਜਲਦ ਪਕੜ ਕੇ ਇਹਨੂੰ ਜਿਹੜਾ ਜੇਲ੍ਹ ਤੇ ਪਾਇਆ ਜਾਏ ਤਾਂ ਕਿ ਪੰਜਾਬ ਦਾ ਮਾਹੌਲ ਖਰਾਬ ਨਾ ਹੋਵੇ ਬੇਨਤੀ ਹੈ ਪ੍ਰਸ਼ਾਸਨ ਨੂੰ ਡੀਜੀਪੀ ਸਾਹਿਬ ਨੂੰ ਪੰਜਾਬ ਨੂੰ ਔਰ ਜਿੱਥੇ ਪਰਚਾ ਹੋਇਆ ਵਾ ਜਲੰਧਰ ਦੇ ਐਸਐਸਪੀ ਸਾਹਿਬ ਨੂੰ ਇਹਨਾਂ ਦੋਨਾਂ ਨੂੰ ਵਿਜੇ ਮਾਨ ਵੱਲੋਂ ਔਰ ਚੰਦਰ ਕੁਮਾਰ ਨੂੰ ਫੜ ਕੇ ਜਿਹੜਾ ਵਾ ਜੇਲ੍ਹ ਦੇ ਵਿੱਚ ਸੁਟਿਆ ਜਾਏ ਆ ਜਿਹੜਾ ਇੱਕ ਚੈਨਲ ਚਲਾ ਰਿਹਾ ਵਾ ਇਹ ਇਹ ਚੈਨਲ ਇਹਦਾ ਬੰਦ ਕੀਤਾ ਜਾਵੇ ਉਹਦੀ ਜਾਂਚ ਪੜਤਾਲ ਕੀਤੀ ਜਾਵੇ ਇਹ ਕਿਹਦੇ ਮਗਰ ਲਾ ਕੇ ਐਸੀ ਗੱਲਾਂ ਕਰ ਰਿਹਾ ਔਰ ਇਹ ਜਿਹੜੀ ਸਿਕਿਉਰਿਟੀ ਮੰਗ ਰਿਹਾ ਵਾ ਕਿ ਮੇਰੀ ਜਾਨ ਨੂੰ ਖਤਰਾ ਵਾ ਇਹਦੀ ਵੀ ਚੰਗੀ ਤਰ੍ਹਾਂ ਜਾਂਚ ਕੀਤੀ ਜਾਵੇ ਕਿ ਵਾਕਈ ਇਹ ਇਹਨੂੰ ਕੋਈ ਥ੍ਰੈਟ ਹੈ ਇਹਨੂੰ ਥ੍ਰੈਟ ਵੱਜੀ ਆ ਜਾਂ ਝੂਠ ਦਾ ਪਲੰਦਾ ਜਿਹੜਾ ਵਾ ਸਰਕਾਰ ਨੂੰ ਵੀ ਗਮਰਾਹ ਕਰ ਰਿਆ ਸਰਕਾਰ ਨੂੰ ਗਬਰਾਹ ਕਰਨ ਦਾ ਵੀ ਇਰਤ ਕਾਰਵਾਈ ਕੀਤੀ ਜਾਵੇ ਮੈਂ ਮਸੀਹ ਭਾਈਚਾਰੇ ਨੂੰ ਵੀ ਕਹਿਣਾ ਚਾਹਨਾ ਵਾ ਕਿ ਇਹੋ ਜਿਹੜੇ ਗਲਤ ਬੰਦੇ ਜਿਹੜੇ ਆ ਬਿਆਨ ਬਾਜੀ ਤੇ ਕੋ ਗੌਰ ਦਾ ਕਰਿਓ ਕਿਉਂਕਿ ਇਹ ਇਹੋ ਜਿਹੇ ਲੋਕ ਜਿਹੜਾ ਭਾਈਚਾਰੇ ਨੂੰ ਜਿਹੜਾ ਵਾ ਪਾੜਦੇ ਆ ਜੋੜਦੇ ਨਹੀਂ ਆ ਤੋੜਦੇ ਆ ਔਰ ਭਾਈਚਾਰੇ ਦੀ ਇਹ ਬਦਨਾਮੀ ਕਰ ਰਹੇ ਨੇ ਉਹ ਚਾਹ ਹਾਂ ਬਿਲਾਲ ਮਸੀਹ ਜੀ ਜਿਵੇਂ ਕਿ ਉਹਨਾਂ ਨੇ ਦੱਸਿਆ ਔਰ ਤੁਸੀਂ ਵੀਡੀਓ ਚ ਵੀ ਦੇਖ ਸਕਦੇ ਹੋ ਕਿ ਚੰਦਨ ਆਪਣੇ ਆਪ ਨੂੰ ਕਹਿੰਦਾ ਆ ਕਿ ਉਹ ਇੱਕ ਕ੍ਰਿਸਚੀਅਨ ਪਰਸਨ ਆ ਇੱਕ ਮਸੀਹ ਪਰਸਨ ਆ ਔਰ ਚਰਚ ਜਾਣ ਵਾਲਾ ਇੱਕ ਵਿਅਕਤੀ ਆ ਔਰ ਪਾਸਟਰ ਦਾ ਆਪਣੇ ਆਪ ਨੂੰ ਬੇਟਾ ਵੀ ਦੱਸਦਾ ਆ ਔਰ ਉਹਨਾਂ ਦੇ ਨਾਲ ਵੀ ਰਹਿੰਦਾ ਆ ਪਰ ਗੱਲਬਾਤ ਆਪਾਂ ਸੁਣੀ ਆ ਕਿ ਇੰਨੀ ਜ਼ਿਆਦਾ ਭੱਦੀ ਸ਼ਬਦਾਵਲੀ ਉਹਦੇ ਵੱਲੋਂ ਭੈਣਾਂ ਦੇ ਖਿਲਾਫ ਬੋਲੀ ਜਾ ਰਹੀ ਆ ਜੋ ਕਿ ਸੱਚਮੁੱਚ ਸੁਣਨ ਦੇ ਯੋਗ ਨਹੀਂ ਆ ਕੁਝ ਗੱਲਾਂ ਜਿਹੜੀਆਂ ਆ ਹਲੇ ਤੁਹਾਨੂੰ ਅਸੀਂ ਵੀਡੀਓ ਦੇ ਵਿੱਚ ਉਹ ਨਹੀਂ ਸੁਣਾ ਸਕੇ ਕਿਉਂਕਿ ਆ ਐਜ਼ ਅ ਰਿਪੋਰਟਰ ਅਸੀਂ ਉਹ ਚੀਜ਼ਾਂ ਜਿਹੜੀਆਂ ਆ ਉਹ ਲਾਈਵ ਦੇ ਵਿੱਚ ਤੁਹਾਨੂੰ ਮੀਡੀਆ ਦੇ ਉੱਤੇ ਨਹੀਂ ਦਿਖਾ ਸਕਦੇ ਪਰ ਉਹਨਾਂ ਦਾ ਕਹਿਣਾ ਆ ਕਿ ਪੁਲਿਸ ਪ੍ਰਸ਼ਾਸਨ ਨੂੰ ਇਹ ਚੀਜ਼ਾਂ ਤੋਂ ਜਾਣੂ ਕਰਵਾਇਆ ਜਾਵੇਗਾ ਔਰ ਉਹਨਾਂ ਨੂੰ ਸਾਰੀਆਂ ਗੱਲਾਂ ਇਹ ਦੱਸੀਆਂ ਜਾਣਗੀਆਂ ਤਾਂ ਕਿ ਇਹਨਾਂ ਝੂਠੇ ਬੰਦਿਆਂ ਦੇ ਉੱਤੇ ਔਰ ਇਹ ਝੂਠੇ aarop ਲਾਉਣ ਵਾਲਿਆਂ ਦੇ ਉੱਤੇ ਸਖਤੋਂ ਸਖਤ ਜਿਹੜੀ ਆ ਕਾਰਵਾਈ ਤੇ ਜਿਆਦਾ ਤੋਂ ਜਿਆਦਾ ਇਹਨਾਂ ਦੇ ਉੱਤੇ ਪਰਚੇ ਪਾ ਕੇ ਇਹਨਾਂ ਨੂੰ ਸਲਾਖਾਂ ਦੇ ਪਿੱਛੇ ਛੁਟਿਆ ਜਾਵੇ ਤਾਂ ਕਿ ਆਪਣੇ ਆਪ ਨੂੰ ਰਿਪੋਰਟਰ ਦੱਸਣ ਵਾਲੇ ਔਰ ਕੌਮ ਦੀ ਬਦਨਾਮੀ ਕਰਨ ਵਾਲਿਆਂ ਦੇ ਖਿਲਾਫ ਜਿਹੜੀ ਆ ਕਾਰਵਾਈ ਜਿਹੜੀ ਆ ਉਹ ਜਸਪਾਲ ਜੀ ਨੇ ਕਿਹਾ ਕਿ ਅਸੀਂ ਮੰਗ ਕਰਦੇ ਹਾਂ ਬਿਲਕੁਲ ਜਸਪਾਲ ਜੀ ਕਿਉਂਕਿ ਲੋਕੀ ਜਿਹੜੇ ਆ ਉਹ ਸੱਚ ਤੋਂ ਜਾਣੂ ਆ ਕਿਉਂਕਿ ਜਿਹੜੀ ਵੀਡੀਓ ਅੱਜ ਇਹਨਾਂ ਦੇ ਸਾਹਮਣੇ ਆਪਾਂ ਦਿਖਾਈ ਆ ਇਹਨਾਂ ਦਾ ਸੱਚ ਪੇਸ਼ ਕੀਤਾ ਆ ਕਿ ਕਿਵੇਂ ਕਿਵੇਂ ਇਹ ਗਲਤ ਗੱਲਾਂ ਨੂੰ ਭੈਣ ਦੇ ਖਿਲਾਫ ਬੋਲਿਆ ਜਾ ਰਿਹਾ ਔਰ ਔਰ ਇੱਕ ਬਹੁਤ ਹੀ ਭਦੀ ਸ਼ਬਦਾਵਲੀ ਉਸ ਪਰਮੇਸ਼ਵਰ ਦੇ ਦਾਸ ਦੇ ਖਿਲਾਫ ਉਸ ਨਬੀ ਦੇ ਖਿਲਾਫ ਜੋ ਪੂਰੀ ਕੌਮ ਨੂੰ ਇਸ ਸਮੇਂ ਬਹੁਤ ਲੋਕਾਂ ਦਾ ਲੱਖਾਂ ਹੀ ਲੋਕਾਂ ਦਾ ਭਲਾ ਕਰ ਰਿਹਾ ਹੈ ਔਰ ਲੱਖਾਂ ਲੋਕਾਂ ਦੇ ਵਾਸਤੇ ਉਹ ਪ੍ਰਾਰਥਨਾਵਾਂ ਨੂੰ ਕਰ ਰਹੇ ਨੇ ਔਰ ਇਹ ਗੱਲਾਂ ਜਿਹੜੀਆਂ ਨੇ ਮੈਂ ਤੁਹਾਡੇ ਨਾਲ ਸਾਰਿਆਂ ਤੋਂ ਇਹ ਜਾਣੂ ਕਰਵਾਉਣਾ ਚਾਹੁੰਦਾ ਕਿ ਜਿਹੜੀਆਂ ਗੱਲਾਂ ਅੱਜ ਤੁਸੀਂ ਸਾਰਿਆਂ ਨੇ ਸੁਣੀਆਂ ਨੇ ਇੱਕ مسیਹੀ ਬੰਦੇ ਦੀ ਸ਼ਬਦਾਵਲੀ ਨਹੀਂ ਹੋ ਸਕਦੀ ਕਿਉਂਕਿ ਇਸ ਸਮੇਂ ਆਪਾਂ ਸਾਰੇ ਵੇਖਦੇ ਆਂ ਕਿ ਇੱਕ ਐਜ਼ এ رپورਟਰ ਮੈਂ ਇਹ ਗੱਲ ਤੁਹਾਨੂੰ ਕਹਿਣਾ ਚਾਹੁੰਨਾ ਆ ਕਿ ਅੱਜ ਤੁਹਾਡੇ ਸਾਹਮਣੇ ਸੱਚ ਨੂੰ ਇਸੇ ਕਰਕੇ ਲਿਆਂਦਾ ਗਿਆ ਕਿ ਤੁਸੀਂ ਇਸ ਸਚਾਈ ਤੋਂ ਜਾਣੂ ਹੋਵੋ ਔਰ ਇਸ ਬੰਦੇ ਦਾ ਜਿਹੜਾ ਬਾਈਕਾਟ ਕਰੋ ਕਿਉਂਕਿ ਲਗਾਤਾਰ ਕੁਝ ਨਾ ਕੁਝ ਕਹਾਣੀਆਂ ਐਕਚੁਅਲੀ ਦੇ ਵਿੱਚ ਜਸਪਾਲ ਜੀ ਇਹ ਨਾ ਆਪਣੇ ਆਪ ਨੂੰ ਹੁਣ ਬਚਾਉਣ ਦੀ ਕੋਸ਼ਿਸ਼ ਕਰ ਰਿਹਾ ਹੈ ਬਿਲਕੁਲ ਜਿਹੜਾ ਪਰਚਾ ਦਰਜ ਹੋਇਆ ਹੈ ਨਾ ਇਹ ਬਚਾਉਣ ਦੀ ਕੋਸ਼ਿਸ਼ ਕਰ ਰਿਹਾ ਹੈ ਉਹ ਕਹਿ ਰਿਹਾ ਕਿ ਪ੍ਰੋਫਿਟ ਦੀ ਮੈਨੂੰ ਇਹ ਕਹਿ ਰਿਹਾ ਕਿ ਮੈਨੂੰ ਲੱਭੜ ਆਇਆ ਇੱਕ ਵੀਡੀਓ ਚ ਦਿਖਾ ਰਿਹਾ ਕਿ ਤੂੰ ਮਿਲਿਆ ਨਹੀਂ ਜਿੱਥੇ ਪ੍ਰੋਫਿਟ ਜੀ ਕਹਿ ਰਿਹਾ ਕਿ ਕਾਕੇ ਬੇਟਾ ਤੂੰ ਮਿਲਿਆ ਨਹੀਂ ਹਾਂ ਕਿਉਂਕਿ ਐਕਚੁਅਲੀ ਸਾਡੇ ਪੁਲਿਸ ਦੇ ਰੇਟ ਹੋ ਰਹੇ ਇਹਨਾਂ ਦੇ ਘਰ 'ਚ ਇਹ ਮਿਲਦੇ ਨਹੀਂ ਪੈਸੇ ਨਾ ਨਾ ਇਹ ਮਿਲਦਾ ਹੈ ਨਾ ਇਹਦਾ ਪਿਓ ਮਿਲਦਾ ਹੈ ਮਾਨੂੰ ਵਾਲਾ ਭੱਜੇ ਪਏ ਆ ਕਰੋ ਭੱਜੇ ਆ ਕਰੋ ਭੱਜੇ ਹੋਇਆ ਕਿਉਂਕਿ ਇਹਨਾਂ ਨੂੰ ਆਪਣੀਆਂ ਕਰਤੂਤਾਂ ਦਾ ਪਤਾ ਲੱਗਾ ਕਿ ਕੀ ਕਰਤੂਤਾ ਕੋਲੀਆਂ ਕਿਉਂਕਿ ਇਹਨਾਂ ਨੇ ਚਾਹ ਪ੍ਰੋਫੈਟ ਜੀ ਨੂੰ ਬਦਨਾਮ ਕਰਦਾ ਪ੍ਰਸ਼ਾਸਨ ਨੇ ਦੇਖਿਆ ਮਾਹੌਲ ਖਰਾਬ ਕਰ ਰਿਹਾ ਜੀ ਔਰ ਤਦ ਇਹਨਾਂ ਦਾ ਪਰਚਾ ਦਰਜ ਹੋਇਆ ਔਰ ਪਰਚੇ ਕਰਕੇ ਇਹ ਬਖਲਾਏ ਹੋਇਆ ਤਾਂ ਇਹ ਊੜ ਪਟੰਗ ਊੜ ਪਟੰਗ ਬੋਲ ਕੇ ਵੀਡੀਓ ਪਾਈ ਜਾ ਰਿਹਾ ਬੱਚਾ ਅਜੇ ਤਾਂ ਇੱਕ ਪਰਚਾ ਹੋਇਆ ਜੀ ਕਈ ਪਰਚੇ ਹੋਣੇ ਦੇਸ਼ ਚ ਕਈ ਪਰਚੇ ਆਏ ਵੀਡੀਓ ਵੀਡੀਓ ਚ ਆਪਾਂ ਦੇ ਸਕਦੇ ਸਹਿਮਿਆ ਪਿਆ ਡਰਿਆ ਪਿਆ ਸੀ ਡਰਿਆ ਪਿਆ ਉਹ ਅਮਨ ਸ਼ਾਹ ਹੋਰਾਂ ਨੂੰ ਕਹਿ ਰਿਹਾ ਸਾਡੇ ਮੰਨ ਜੋ ਗ੍ਰਹਿ ਮੰਤਰੀ ਸਾਹਿਬ ਨੂੰ ਮੈਨੂੰ ਖਤਰਾ ਹੈ ਤੇਨੂੰ ਖਤਰਾ ਦਾਦਾ ਹੋਏ ਮੇਰੀ ਬੇਨਤੀ ਆ ਚੰਡੀਗੜ੍ਹ ਦੇ ਡੀਜੀਪੀ ਸਾਹਿਬ ਨੂੰ ਵੀ ਹੋਰ ਸਾਡੇ ਪੰਜਾਬ ਦੇ ਡੀਜੀਪੀ ਸਾਹਿਬ ਨੂੰ ਵੀ ਇਹਦੀ ਜਾਂਚ ਕਰੋ ਤੇ ਇਹਨਾਂ ਨੂੰ ਫੜ ਕੇ ਜੇਲ੍ਹ ਚ ਪਾਓ ਤਾਂ ਕਿ ਇਹ ਲੋਕਾਂ ਨੂੰ ਗਮਰਾਹ ਨਾ ਕਰ ਸਕੇ ਸਰਕਾਰ ਨੂੰ ਗਮਰਾਹ ਨਾ ਕਰ ਸਕੇ ਤਾਂ ਕਿ ਪੰਜਾਬ ਦਾ ਮਾਹੌਲ ਦੇਸ਼ ਦਾ ਮਾਹੌਲ ਸ਼ਾਂਤਮਈ ਬਣਿਆ ਰਹੇ ਇਸੇ ਦੇ ਨਾਲ ਹੀ ਸਾਰਿਆਂ ਨੂੰ ਆਖਰ ਦੇ ਵਿੱਚ ਮੈਂ ਇਥੇ ਰਜਾ ਲਾਵਾ ਦਾ ਸਾਰਿਆਂ ਨੂੰ ਜੈ ਮਸੀਹ ਦੀ ਸੋ ਇਹ ਸਨ ਸਾਡੇ ਵਿੱਚ ਪ੍ਰਧਾਨ ਜਸਪਾਲ ਜੀ ਜਿਨ੍ਹਾਂ ਦੇ ਵੱਲੋਂ ਇਹ ਸਾਰੀਆਂ ਗੱਲਾਂ ਦਾ ਉੱਤਰ ਜਿਹੜਾ ਆ ਉਹ ਦਿੱਤਾ ਗਿਆ ਤੁਹਾਨੂੰ ਔਰ ਸੱਚ ਤੋਂ ਤੁਹਾਨੂੰ ਜਾਣੂ ਕਰਵਾਇਆ ਗਿਆ ਔਰ ਜਸਪਾਲ ਜੀ ਵੱਲੋਂ ਮਾਨਯੋਗ ਡੀਜੀਪੀ ਸਾਹਿਬ ਔਰ ગ્રામ ਮੰਤਰੀ ਹਮੇਸ਼ਾ ਜੀ ਨੂੰ ਔਰ ਸਾਡੇ ਜੋ ਦੇਸ਼ ਦੇ ਪ੍ਰਧਾਨ ਮੰਤਰੀ ਨੇ ਉਹਨਾਂ ਨੂੰ ਇਹ ਬੇਨਤੀ ਕੀਤੀ ਗਈ ਹੈ ਕਿ ਇਹੋ ਜਿਹੇ ਝੂਠੇ ਬੰਦਿਆਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕਰਕੇ ਔਰ ਜਿਆਦਾ ਤੋਂ ਜਿਆਦਾ ਇਹਨਾਂ ਦੇ ਉੱਤੇ ਪਰਚੇ ਜਿਹੜੇ ਪਾ ਕੇ ਇਹਨਾਂ ਨੂੰ ਸਲਾਖਾਂ ਦੇ ਪਿੱਛੇ ਸੁਟਿਆ ਜਾਵੇ ਤਾਂ ਕਿ ਇਹ ਆਮ ਜਨਤਾ ਨੂੰ ਜਿਹੜੇ ਲੋਕ ਇਸ ਸਮੇਂ ਪਰਮੇਸ਼ਰ ਨੂੰ ਲੈ ਕੇ ਬੜੇ ਹੀ ਭਲੇ ਦੇ ਕੰਮ ਕਰ ਰਹੇ ਨੇ ਔਰ ਉਹਨਾਂ ਨੂੰ ਲੈ ਕੇ ਆਏ ਦਿਨ ਜਿਹੜੀਆਂ ਮਾੜੀਆਂ ਚੰਗੀਆਂ ਗੱਲਾਂ ਉਹਨਾਂ ਦੇ ਖਿਲਾਫ ਬੋਲੀਆਂ ਜਾਂਦੀਆਂ ਨੇ ਤਾਂ ਕਿ ਇਹ ਗੱਲਾਂ ਇੱਥੇ ਬੰਦ ਹੋ ਸਕਣ ਔਰ ਬਏ ਇਹ ਗੱਲਾਂ ਜਸਪਾਲ ਜੀ ਵੱਲੋਂ ਇਹ ਸਪਸ਼ਟੀਕਰਨ ਦਿੱਤਾ ਗਿਆ ਔਰ ਬੋਲਿਆ ਗਿਆ ਕਿ ਇਹ ਸਰਾ ਸਰ ਝੂਠੀਆਂ ਔਰ ਬੇਬੁਨਿਆਦ ਕਹਾਣੀਆਂ ਬਣਾਈਆਂ ਜਾ ਰਹੀਆਂ ਨੇ ਔਰ ਤੁਸੀਂ ਜਿਹੜੀ ਵੀਡੀਓ ਇਸ ਸਮੇਂ ਚਲਾਈ ਗਈ ਸੀ ਇੱਕ ਮਸੀਹ ਬੰਦਾ ਇੱਕ 크੍ਰਿਸਚੀਅਨ ਬੰਦਾ ਇੰਨੀ ਗੰਦੀ ਸ਼ਬਦਾਵਲੀ ਇੰਨੀਆਂ ਮਾੜੀਆਂ ਗੱਲਾਂ ਔਰ ਖਾਸ ਕਰਕੇ ਇੱਕ ਲੇਡੀ ਨੂੰ ਔਰ ਜਿਹਨੂੰ ਦੁਨੀਆ ਦੇ ਵਿੱਚ ਮਾਨ ਆ ਕਿਹਾ ਜਾਂਦਾ ਆ ਭੈਣ ਕਿਹਾ ਜਾਂਦਾ ਆ ਸਨਮਾਨ ਦਿੱਤਾ ਜਾਂਦਾ ਆ ਔਰ ਅੱਜ ਜਸਪਾਲ ਜੀ ਵੇਖ ਸਕਦੇ ਕਿ ਬੜੀ ਹੀ ਇੱਕ ਨਿੰਦਣਯੋਗ ਇਹ ਘਟਨਾ ਜਿਹੜੀ ਆ ਉਹ ਨਿੰਦਾ ਕਰਦਾ ਮੈਂ ਸਗਾ ਬੜੇ ਨਿੰਦਣਯੋਗ ਘਟਨਾ ਇਹ ਕਿਉਂਕਿ ਆਪਾਂ ਇਹ ਗੱਲ ਸ਼ਰਿਆਮ ਜਿਹੜੀ ਆ ਉਸ ਚੈਨਲ ਦੇ ਉੱਤੇ ਨਹੀਂ ਦਿਖਾ पाए ਪੂਰੀ ਤਰ੍ਹਾਂ ਦੇ ਨਾਲ ਔਰ ਮੈਂ ਉਮੀਦ ਕਰਦਾ ਕਿ ਜਸਪਾਲ ਜੀ ਵੱਲੋਂ ਇਹ ਦੱਸਿਆ ਗਿਆ ਕਿ ਜਲਦੀ ਇਹਦੀ ਕਾਰਵਾਈ ਜਿਹੜੀ ਇਸ ਗੱਲ ਨੂੰ ਲੈ ਕੇ ਕਰਵਾਈ ਜਾਏਗੀ ਉਸ ਭੈਣ ਨੂੰ ਵੀ ਇਸੇ ਚੈਨਲ ਦੇ ਉੱਤੇ ਹੀ ਜਿਹੜਾ ਤੁਹਾਡੇ ਸਾਰਿਆਂ ਦੇ ਵਿੱਚ ਸਾਹਮਣੇ ਲਿਆਂਦਾ ਜਾਵੇਗਾ ਔਰ ਉਹ ਭੈਣ ਦੇ ਕੋਲੋਂ ਅਸੀਂ ਜਾਣਾਂਗੇ ਕਿ ਉਹਨੂੰ ਇਹ ਗੱਲਾਂ ਜਿਹੜੀਆਂ ਆ ਕਿਹੜੀਆਂ ਕੜੀਆਂ ਗੱਲਾਂ ਬੋਲੀਆਂ ਗਈਆਂ ਕਿਉਂਕਿ ਇਸ ਸਮੇਂ ਉਹ ਬਹੁਤ ਹੀ ਦੁਖੀ ਹਿਰਦੇ ਦੇ ਨਾਲ ਬੜੇ ਅਫਸੋਸ ਦੇ ਵਿੱਚ ਆ ਔਰ ਪਿਛਲੇ ਦਿਨੀ ਮੇਰੀ ਭੈਣ ਨਾਲ ਉਹਨਾਂ ਨਾਲ ਗੱਲ ਵੀ ਹੋਈ ਔਰ ਜਲਦੀ ਹੀ ਉਹ ਥੋੜਾ ਬੀਜ਼ੀ ਹੋਣ ਕਰਕੇ ਉਹਨਾਂ ਦਾ ਸ਼ਡਿਊਲ ਜਲਦੀ ਇਸ ਕੈਮਰੇ ਦੇ ਉੱਤੇ ਸਾਹਮਣੇ ਆਉਣਗੇ ਔਰ ਉਹਨਾਂ ਤੋਂ ਵੀ ਤੁਹਾਨੂੰ ਜਾਣੂ ਕਰਵਾਇਆ ਜਾਵੇਗਾ ਸੋ ਕੈਮਰਾਮੈਨ ਸੋਨੂ ਦੇ ਨਾਲ ਮੈਂ ਨਵਜੋਦ ਗਿਲ ਧੰਨਵਾਦ ਸਾਰਿਆਂ ਨੂੰ ਜੈਮਸ